ਦੇਸ਼ ਨੂੰ ਕਿਹਾ ਜਾਂਦਾ ਖੇਤੀ ਪ੍ਰਧਾਨ ਦੇਸ਼ ਹੈ। ਪੰਜਾਬ ਵੀ ਵੈਸੇ ਖੇਤੀ ਪ੍ਰਧਾਨ ਸੂਬਾ ਹੀ ਹੈ। ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਚਾਹੇ ਉਹ ਕਿਸਾਨ ਜ਼ਮੀਨ ਵਾਲਾ, ਚਾਹੇ ਉਹ ਲੈਂਡਲੈਸ ਹੈ, ਜਿਹੜੇ ਵੀ ਖੇਤੀ ਨਾਲ ਜੁੜੇ ਹੋਏ ਲੋਕ ਨੇ। ਪਰ ਉਹ ਜਿਹੜੇ ਬੜੇ ਬੜੇ ਵਿਸ਼ੇਸ਼ਣ ਨਾਲ ਲਾ ਕੇ ਉਹ ਇਕੱਲੇ ਵਿਸ਼ੇਸ਼ਣ ਹੀ ਰਹਿ ਗਏ ਨੇ, ਜਿਹੜੇ ਉਹ ਕਿਸੇ ਭਾਵਨਾ ਚੋਂ, ਕਿਸੇ ਤੱਥਾਂ ਚੋਂ, ਕਿਸੇ ਦਲੀਲ ਚੋਂ ਨਜ਼ਰ ਨਹੀਂ ਆਉਂਦੇ। ਇੱਕ ਤਾਂ ਬਜਟ ਆਇਆ ਸੀਗਾ ਹੁਣੇ ਪਿਛਲੇ ਸਮੇਂ ਦੇ ਵਿੱਚ, ਬਜਟ ਤੋਂ ਬਾਅਦ ਹੁਣ ਲੋਕ ਸਭਾ ਚੱਲ ਰਹੀ ਹੈ ਹਜੇ, ਇਹਦੇ 'ਚ ਸਵਾਲ ਆ ਰਹੇ ਨੇ ਬਹੁਤ ਸਾਰੇ, ਜਿਨ੍ਹਾਂ ਚੋਂ ਕਿਸਾਨੀ ਨਾਲ ਸੰਬੰਧਿਤ ਵੀ ਸਵਾਲ ਆਏ ਨੇ, ਜਿਹੜੇ ਮੇਜਰ ਗੱਲਾਂ ਨੇ। ਉਹਨਾਂ ਦੀ ਦਿਸ਼ਾ ਕਿੱਧਰ ਨੂੰ ਜਾ ਰਹੀ ਹੈ? ਕਿ ਕੋਈ ਮਾੜਾ ਮੋਟਾ ਚੇਂਜ, ਮਾੜਾ ਮੋਟਾ ਫਰਕ ਪੈ ਰਿਹਾ? ਜਿੱਥੇ ਲੱਖਾਂ ਕਿਸਾਨ ਤੇ ਮਜ਼ਦੂਰ ਕਰਜ਼ੇ ਦੇ ਬੋਝ ਹੇਠ ਖੁਦਕਸ਼ੀ ਕਰ ਗਿਆ ਹੋਵੇ, ਤੇ ਉਹਦੇ ਬਾਰੇ ਕੋਈ ਪਾਲਿਸੀ ਦੀ ਜਦੋਂ ਗੱਲ ਆਉਂਦੀ ਹੈ ਕਿ ਬਣਾ ਰਹੇ ਹੋ ਕੁਛ ਰੋਕਣ ਦੇ ਵਾਸਤੇ, ਕੀ ਕਰ ਰਹੇ ਹੋ, ਉਹ ਕਹਿੰਦੇ ਹੈ ਨਹੀਂ। ਔਰ ਦਿਲਚਸਪ ਗੱਲ ਇਹ ਹੈ ਕਿ ਪਹਿਲੀ ਵਾਰ ਇੱਕ ਸਵਾਲ ਇਹੋ ਜਿਹਾ ਆਇਆ ਸੀ ਕਿ ਨਰਿੰਦਰ ਮੋਦੀ ਸਰਕਾਰ ਨੇ ਆਮਦਨ ਦੁੱਗਣੀ ਕਰਨ ਦਾ ਕਿਸਾਨਾਂ ਦੀ ਗੱਲ ਕੀਤੀ। ਕਹਿੰਦੇ ਜੀ ਐਵਰੇਜ ਸਾਡੇ ਕੋਲ ਤਾਂ ਅਠਾਰਾਂ ਉੱਨੀ ਦਾ ਡਾਟਾ, ਮੁੜ ਕੇ ਡਾਟਾ ਦੇਣਾ ਹੀ ਬੰਦ ਕਰਤਾ ਐਨ ਐਸ ਐਸ ਓ ਨੇ। ਪਰ ਕਹਿੰਦੇ ਇੰਡੀਅਨ ਜਿਹੜੀ ਐਗਰੀਕਲਚਰ ਰਿਸਰਚ ਇੱਕ ਇੰਸਟੀਚਿਊਟ ਹੈ, ਉਹਦਾ ਇੱਕ ਸਰਵੇ ਹੈ, ਪਝੱਤਰ ਹਜ਼ਾਰ ਕਿਸਾਨਾਂ ਦੀ ਆਮਦਨ ਦੁੱਗਣੀ ਤੋਂ ਜ਼ਿਆਦਾ ਹੋ ਗਈ ਹੈ। ਉਹਦੇ ਕੋਲ ਕਿਤੇ ਗੱਲ ਕੀਤੀ ਹੈ। ਹੁਣ ਕਰੋੜਾਂ ਚੋਂ ਪਝੱਤਰ ਹਜ਼ਾਰ ਦਾ ਕੁਝ ਬਣਦਾ ਨਹੀਂ ਬਣਦਾ, ਉਹਨਾਂ ਨੇ ਆਪ ਵੀ ਮਿਹਨਤ ਕੀਤੀ ਹੋ ਸਕਦੀ ਹੈ, ਬਥੇਰੇ ਲੋਕ ਆਪੋ ਆਪਣੇ ਤਰੀਕੇ ਨਾਲ ਵੀ ਕਰਦੇ ਨੇ। ਇਹ ਸਾਰੀਆਂ ਕੁਝ ਬੁਨਿਆਦੀ ਗੱਲਾਂ ਤੇ ਗੱਲ ਕਰਾਂਗੇ, ਬਾਕੀ ਗੱਲਾਂ ਤਾਂ ਹੋ ਹੀ ਰਹੀਆਂ ਨੇ, ਕਿਸਾਨ ਐਜੀਟੇਸ਼ਨ ਆਪਣੀ ਜਗ੍ਹਾ, ਬਾਕੀ ਦੀਆਂ ਚੀਜ਼ਾਂ ਨੇ। ਸਾਡੇ ਨਾਲ ਇਹਨਾਂ ਗੱਲਾਂ, ਇਹਨਾਂ ਸਾਰੇ ਪੱਖਾਂ ਤੇ ਚਰਚਾ ਕਰਨ ਲਈ ਨੇ ਵੱਡੇ ਕਿਸਾਨ ਆਗੂ, ਬੀਕੇਯੂ ਦੇ ਪ੍ਰਧਾਨ ਸਰਦਾਰ ਬਲਬੀਰ ਸਿੰਘ ਰਾਜੇਵਾਲ ਜੀ। ਬਹੁਤ ਬਹੁਤ ਸਵਾਗਤ ਹੈ ਰਾਜੇਵਾਲ ਸਾਹਿਬ। ਰਾਜੇਵਾਲ ਸਾਹਿਬ, ਪਹਿਲੀ ਵਾਰ ਇੱਕ ਅਫੀਸ਼ੀਅਲ ਡਾਟਾ ਆਇਆ ਹੈ ਓਵਰਆਲ। ਮੈਂ ਮੈਂ ਪਾਰਲੀਮੈਂਟ ਦਾ ਸਵਾਲ ਦੇਖ ਰਿਹਾ ਸੀ, ਹਾਲਾਂਕਿ ਉਹ ਸਵਾਲ ਵੀ ਅਨਸਟਾਰਡ ਚ ਪਾਤਾ, ਜੇ ਸ਼ਾਇਦ ਨਹੀਂ ਛਪ ਛੁਪ ਜਾਂਦਾ ਕਿਤੇ ਜੇਕਰ ਉਵੇਂ ਆਉਂਦੀ ਹੈ। ਉਹ ਕਹਿੰਦੇ ਨੇ ਤੇਤੀ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਸੰਸਥਾਗਤ ਕਰਜ਼ਾ ਹੈ, ਮਤਲਬ ਪ੍ਰਾਈਵੇਟ ਕਰਜ਼ਾ ਜੇ ਕਿਸੇ ਦੇ ਹੋਊਗਾ ਉਹਨੂੰ ਛੱਡ ਛੱਡ ਕੇ ਇਸ ਲੈਵਲ ਦੇ ਉੱਤੇ। ਪੰਜਾਬ ਦੇ ਕਿਸਾਨਾਂ ਸਿਰ ਉਹਨਾਂ ਨੇ ਕਿਹਾ ਇੱਕ ਲੱਖ ਚਾਰ ਹਜ਼ਾਰ ਕਰੋੜ ਦਾ ਕਰਜ਼ਾ ਹੈ। ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਜਦੋਂ ਉਹਨਾਂ ਨੇ ਕਿਹਾ ਸੀ ਅਸੀਂ ਮਾਫੀ ਦਿਆਂਗੇ, ਉਦੋਂ ਇਕੱਤੀ ਮਾਰਚ ਦੋ ਹਜ਼ਾਰ ਸਤਾਰਾਂ ਤੱਕ ਤਿਹੱਤਰ ਹਜ਼ਾਰ ਸੱਤ ਸੌ ਸਤੱਤਰ ਕਰੋੜ ਕੱਢਿਆ ਸੀ ਇੰਸਟੀਟਿਊਸ਼ਨਲ ਲੋਨ ਜਿਹੜਾ ਸਾਡੇ ਦਾ, ਮਤਲਬ ਉਹ ਵੀ ਲਗਾਤਾਰ ਕਿੰਨਾ ਵੱਧ ਹੀ ਰਿਹਾ ਜਿਹੜਾ ਸਾਰਾ ਕਰਜ਼ਾ। ਤੇ ਨਾਲ ਦੀ ਨਾਲ ਉਹਨਾਂ ਤੋਂ ਪੁੱਛਿਆ ਗਿਆ ਕਿ ਕੋਈ ਪਾਲਿਸੀ ਵੀ ਹੈ ਮਾੜੀ ਮੋਟੀ ਕਰਜ਼ਾ ਮਾਫੀ ਦੀ ਕਿ ਬਾਕੀ ਦੀਆਂ ਚੀਜ਼ਾਂ ਦੀ? ਉਹ ਕਹਿੰਦੇ ਇਹੋ ਜਿਹੀ ਕੋਈ ਯੋਜਨਾ ਨਹੀਂ ਹੈ, ਉਹ ਕਿਸਾਨ ਆਪ ਸਮਝੇ ਜਿਵੇਂ ਵੀ ਮਰਜ਼ੀ ਹੈ। ਇਹ ਕਰਜ਼ੇ ਦਾ ਜਿਹੜਾ ਵਰਤਾਰਾ ਹੈ, ਤੇ ਤੁਸੀਂ ਲਗਾਤਾਰ ਕਹਿੰਦੇ ਹੋ ਤੇ ਬਾਕੀ ਦੇ ਕਹਿੰਦੇ ਨੇ ਪਹਿਲਾਂ ਕਰਜ਼ਾ ਚੜਿਆ ਕਿਉਂ? ਬਹੁਤ ਸਾਰੇ ਲੋਕ ਤਾਂ ਇਹੋ ਜਿਹੇ ਵੀ ਆ ਗਏ ਵਿੱਚ ਵੀ ਕਹਿੰਦੇ ਨੇ ਕਰਜ਼ਾ ਕਿਸਾਨ ਵਿਆਹ ਵੱਡੇ ਕਰਦਾ ਹੈ, ਕਿਸਾਨ ਮਰਗਤ ਤੇ ਖਰਚ ਜ਼ਿਆਦਾ ਕਰਦਾ ਹੈ, ਫਲਾਨਾ ਸ਼ਾਇਦ ਇਹਦੇ ਕਰਕੇ ਆ ਰਿਹਾ ਹੈ। ਤੇ ਇਹਦੀ ਵਜ੍ਹਾ ਕੀ ਹੈ ਤੇ ਸਰਕਾਰ ਇਸ ਪਾਸੇ ਵੱਲ ਜਾ ਕਿਉਂ ਨਹੀਂ ਰਹੀ ਵੀ ਕੋਈ ਪਾਲਿਸੀ ਰਾਹਤ ਦੇਣ ਲਈ ਕਦੇ ਤਾਂ ਆਉਂਦੀ ਹੋਵੇ ਨਾ?
ਦੇਖੋ, ਇੱਕ ਤਾਂ ਸਾਨੂੰ ਇਹ ਦੇਖਣਾ ਪਏਗਾ ਜਿਸ ਤਰ੍ਹਾਂ ਦੇ ਬੋਲੇ ਦਿੱਤੇ ਜਾ ਰਹੇ ਨੇ ਮੁੱਦੇ ਤੋਂ ਧਿਆਨ ਭਟਕਾਉਣ ਵਾਸਤੇ, ਭਈ ਜੀ ਕਿਸਾਨ ਖਰਚਾ ਬਹੁਤਾ ਕਰਦੇ ਨੇ, ਦੇਖੋ ਕੋਈ ਕਹਿੰਦਾ ਪਹਿਲਾਂ ਲੈ ਕੇ ਖਾ ਲਿਆ ਜੀ, ਹੁਣ ਕਹਿੰਦੇ ਨੇ ਮਾਫ ਕਰ ਦਿਓ। ਇਸ ਤਰ੍ਹਾਂ ਦੀਆਂ ਗੱਲਾਂ ਜਾਣ ਬੁੱਝ ਕੇ ਕੀਤੀਆਂ ਜਾਂਦੀਆਂ ਜਾਂ ਅਣਜਾਣਪੁਣੇ 'ਚ ਕੀਤੀਆਂ ਜਾਂਦੀਆਂ ਨੇ। ਪਹਿਲਾਂ ਸਥਿਤੀ ਨੂੰ ਸਮਝਣ ਦੀ ਲੋੜ ਹੈ ਵੀ ਕਿਸਾਨ ਕਰਜ਼ਾਈ ਹੋਇਆ ਕਿਉਂ ਹੈ। ਕੋਈ ਵੀ ਕਿੱਤਾ ਜੇ ਉਹਦੇ 'ਚ ਮੁਨਾਫਾ ਨਾ ਹੋਵੇ, ਉਹਦੇ ਜਿਉਣ ਵਾਸਤੇ ਉਹਦੇ 'ਚੋਂ ਕੁਝ ਉਹਦੀ ਉਪਜੀਵਿਕਾ ਨਾ ਨਿਕਲੇ, ਉਹ ਬਹੁਤਾ ਲੰਬਾ ਸਮਾਂ ਨਹੀਂ ਚੱਲਦਾ। ਖੇਤੀ ਦੀ ਸਾਡੀ ਇੱਕ ਮਜਬੂਰੀ ਹੈ ਵੀ ਅਸੀਂ ਜੋ ਪੈਦਾ ਕਰਦੇ ਹਾਂ ਇਹ ਖਾਣਾ ਆਮ ਲੋਕਾਂ ਨੇ, ਇਹ ਸਮਾਜ ਦੀ ਖਪਤ ਹੋਣੀ ਹੈ ਤੇ ਇਹਦੇ ਤੇ ਜ਼ਿੰਦਗੀ ਨਿਰਭਰ ਹੈ। ਪਰ ਸਰਕਾਰਾਂ ਦੀ ਇਹ ਮਜਬੂਰੀ ਹੁੰਦੀ ਹੈ, ਜੇ ਇਹਨਾਂ ਦੀ ਮਹਿੰਗਾਈ ਹੁੰਦੀ ਹੈ ਫਿਰ ਇਹਨੂੰ ਸਾਰੀ ਚੀਜ਼ ਨੂੰ ਮਹਿੰਗਾਈ ਇਹਦੇ ਸਿਰ ਪਾ ਕੇ ਉਹ ਕਿਸਾਨ ਨੂੰ ਰਗੜਾ ਲਾਉਂਦੇ ਨੇ। ਤੁਸੀਂ ਜੇ ਸਹੀ ਅਰਥਾਂ ਵਿੱਚ ਪੁੱਛੋ ਮੇਰੇ ਕੋਲੋਂ ਤਾਂ ਸੀ ਏ ਸੀ ਪੀ ਦਾ ਜਿਹੜਾ ਅਧਿਕਾਰ ਖੇਤਰ ਉਹ ਆਪਣੇ ਆਪ 'ਚ ਹੀ ਐਂਟੀ ਫਾਰਮਰ ਹੈ। ਉਹਦੇ ਵਿੱਚ ਖੇਤੀ ਲਾਗਤ ਤੇ ਮੁੱਲ ਕਮਿਸ਼ਨ, ਪਹਿਲਾਂ ਕਿਸੇ ਵੇਲੇ ਖੇਤੀਬਾੜੀ ਖੇਤੀ ਮੁੱਲ ਕਮਿਸ਼ਨ ਹੁੰਦਾ ਸੀ, ਫਿਰ ਉਹ ਜਦੋਂ ਅਸੀਂ ਰੌਲਾ ਪਾਉਂਦੇ ਸੀ ਲਾਗਤਾਂ ਨਹੀਂ ਗਿਣਦੇ, ਉਹਨਾਂ ਨੇ ਲਾਗਤ ਸ਼ਬਦ ਵਿੱਚ ਪਾ ਲਿਆ, ਉਹਦੀਆਂ ਜਿਹੜਾ ਅਧਿਕਾਰ ਖੇਤਰ ਉਹੀ ਰੱਖਿਆ।
ਖੇਤੀ ਲਾਗਤ ਤੇ ਮੁੱਲ ਕਮਿਸ਼ਨ ਦਾ
ਉਹਦੇ ਵਿੱਚ ਸਭ ਤੋਂ ਪਹਿਲਾਂ ਇਹ ਪਾਬੰਦੀ ਹੈ ਜਿਹੜਾ ਸੀ ਏ ਸੀ ਪੀ ਦੇ ਉਹ ਰਿਕਮੈਂਡੇਟਰੀ ਬਾਡੀ ਹੈ, ਉਹ ਭਾਅ ਨਹੀਂ ਬੰਨ੍ਹਦੇ, ਉਹਨਾਂ ਨੂੰ ਤਾਂ ਰਿਕਮੈਂਡ ਕਰਨਾ ਹੈ। ਪ੍ਰਾਈਮ ਮਿਨਿਸਟਰ ਦੀ ਇਕਨੋਮਿਕ ਅਫੇਅਰਸ ਕਮੇਟੀ ਨੇ ਫਾਈਨਲੀ ਭਾਅ ਤੈਅ ਕਰਕੇ ਅਨਾਉਂਸ ਕਰਨੀ ਹੈ, ਜਿਹਨੂੰ ਐਮ ਐਸ ਪੀ ਕਹਿੰਦੇ ਨੇ, M S P minimum support price. ਇਹਨੂੰ ਕੋਈ ਰਿਮੂਨਰੇਟਿਵ ਪ੍ਰਾਈਸ ਨਹੀਂ ਕਹਿ ਸਕਦੇ, ਕਿਤੇ ਨਹੀਂ ਕਿਹਾ ਵੀ ਉਹ ਰਿਮੂਨਰੇਟਿਵ ਹੈ, ਉਹ ਲਾਹੇਵੰਦ ਭਾਅ ਹੈ।
ਪਹਿਲਾਂ ਕੁਛ ਦੇਰ ਲਈ ਦੋ ਵੀ ਰਹੀਆਂ ਨੇ, ਰਿਮੂਨਰੇਟਿਵ ਅਲੱਗ ਪ੍ਰਾਈਸ ਤੇ ਮਿਨੀਮਮ ਅਲੱਗ।
ਕੀ ਨਹੀਂ, ਇੱਦਾਂ ਨਹੀਂ ਹੋਇਆ। ਇਹ ਇਹ ਤਾਂ ਸ਼ੁਰੂ ਤੋਂ ਹੀ ਐਮ ਐਸ ਪੀ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਹੀ ਰੱਖਦੇ ਨੇ, ਰਿਮੂਨਰੇਟਿਵ ਕਦੇ ਨਹੀਂ ਇਹਨਾਂ ਨੇ ਕਹਿ ਕੇ ਦਿੱਤੀ ਅੱਜ ਤੱਕ। ਹੁਣ ਵੀ ਨਹੀਂ ਮੰਨਦੇ ਵੀ ਇਹ ਰਿਮੂਨਰੇਟਿਵ ਹੈ। ਇਹ ਤਾਂ ਟੈਕਨੀਕਲੀ ਆਪ ਮੰਨਦੇ ਨੇ ਵੀ ਅਸੀਂ ਤਾਂ ਇੱਕ ਜੋ ਮਿਨੀਮਮ ਦਿੱਤਾ ਜਾ ਸਕਦਾ ਉਹ ਉਹਦੀ ਸਿਫਾਰਿਸ਼ ਹੁੰਦੀ ਹੈ, ਔਰ ਉਹ ਵੀ ਜਿਹੜੀ ਵਰਕਆਊਟ ਕਰਨੀ ਹੈ ਉਹਦੇ ਖਾਤਰ ਫਿਰ ਇੱਕ ਅਜੀਬ ਗੱਲ ਹੈ, ਜਿਹੜਾ ਸੀ ਏ ਸੀ ਪੀ ਦਾ ਟੀਮ ਹੈ ਸਾਰੀ, ਉਹਨਾਂ ਤੇ ਪਾਬੰਦੀ ਹੈ ਵੀ ਤੁਸੀਂ ਇਸ ਗੱਲ ਦਾ ਖਿਆਲ ਰੱਖਣਾ ਇਹਦੇ ਨਾਲ ਮਹਿੰਗਾਈ ਨਾ ਹੋਵੇ। ਹੁਣ ਮਹਿੰਗਾਈ ਤਾਂ ਡੀਜ਼ਲ ਦਾ ਰੇਟ ਵੱਧ ਗਿਆ, ਉਹਦੇ ਨਾਲ ਟਰਾਂਸਪੋਰਟ ਕਾਸਟ ਵੱਧ ਗਈ, ਉਹਦੇ ਨਾਲ ਮਹਿੰਗਾਈ ਹੋ ਗਈ। ਇੱਕ ਪੇ ਕਮਿਸ਼ਨ ਦੇ ਦਿੱਤਾ, ਉਹਦਾ ਸਰਕਾਰ ਤੇ ਬਰਡਨ ਵੱਧ ਗਿਆ, ਉਹਦੇ ਨਾਲ ਮਹਿੰਗਾਈ ਹੋ ਗਈ। ਤੁਸੀਂ ਸਜ਼ਾ ਕਿਸਾਨ ਨੂੰ ਦਿਓਗੇ? ਇਹ ਵੀ ਨਹੀਂ ਹੈ। ਇਹ ਤੋਂ ਬਿਨਾਂ ਉਹ ਕਹਿੰਦੇ ਨੇ ਵੀ ਡਿਮਾਂਡ ਸਪਲਾਈ ਦਾ ਧਿਆਨ ਰੱਖਣਾ, ਇੰਟਰਨੈਸ਼ਨਲ ਪ੍ਰਾਈਸਿਸ ਦਾ ਧਿਆਨ ਰੱਖਣਾ ਹੈ, ਇੰਡਸਟਰੀਅਲ ਕਾਸਟ ਸਟਰਕਚਰ ਦੇ ਉੱਤੇ ਇਹਦਾ ਮਾੜਾ ਪ੍ਰਭਾਵ ਨਾ ਪਵੇ। ਇਹ ਜਿੰਨੀਆਂ ਸਰਕਾਰ ਦੀਆਂ ਜ਼ਿੰਮੇਵਾਰੀਆਂ ਉਹ ਸਾਰੀਆਂ ਸੀ ਏ ਸੀ ਪੀ ਦੇ ਉੱਤੇ ਲੱਦ ਕੇ ਉਹਦੇ ਹੱਥ ਪੈਰ ਬੰਨ੍ਹਤੇ ਵੀ ਤੁਸੀਂ ਇਹ ਧਿਆਨ ਰੱਖਣਾ ਕਿਤੇ ਕਿਸਾਨ ਬਚੇ ਨਾ ਬਚੇ, ਉਹਦੇ ਨਾਲ ਨਹੀਂ ਮਤਲਬ ਸਾਨੂੰ, ਅਸੀਂ ਥੋੜਾ ਬਹੁਤਾ ਇੱਕ ਇੱਕ ਫਿਕਸ ਕਰ ਦੇਣਾ ਵੀ ਇੰਨਾ ਭਾਅ ਬਣਦਾ ਜੀ। ਔਰ ਫਿਰ ਇਹਦੇ ਵਿੱਚ ਹੁਣ ਬੜੀ ਦੇਰ ਦਾ ਰੌਲਾ ਪੈਂਦਾ। ਅੱਜ ਵੀ ਸਰਕਾਰ ਝੂਠ ਬੋਲੀ ਜਾਂਦੀ ਹੈ ਵੀ ਅਸੀਂ ਸੀ ਟੂ ਪੰਜਾਹ ਪਰਸੈਂਟ ਦਿੰਦੇ ਹਾਂ। ਅਸਲੀਅਤ ਇਹ ਹੈ, ਅੱਜ ਵੀ ਉਹ A two plus F L A ਦੇ ਹਿਸਾਬ ਨਾਲ ਦਿੰਦੇ ਨੇ, ਫੈਮਿਲੀ ਫੈਮਿਲੀ ਲੇਬਰ ਗਿਣਦੇ ਨੇ। ਸੀ ਟੂ ਦੇ ਵਿੱਚ ਵੀ ਬਹੁਤ ਸਾਰੇ ਖਰਚੇ ਨੇ ਜਿਹੜੇ ਚੰਗੀ ਤਰ੍ਹਾਂ ਹਾਲੇ ਗਿਣੇ ਨਹੀਂ ਜਾਂਦੇ। ਇੱਕ ਦੂਸਰੀ ਇੱਕ ਹੋਰ ਹੈਗੀ ਮੁਸ਼ਕਲ, ਜਦੋਂ ਇਹ ਪ੍ਰਾਈਸਿਸ, ਇਹਦੀ ਕਾਸਟ ਕੈਲਕੂਲੇਸ਼ਨਸ ਹੁੰਦੀਆਂ, ਉਦੋਂ ਸੀ ਏ ਸੀ ਪੀ ਆਪਣੇ ਇਨੂਮਰੇਟਰਸ ਸਟੇਟਾਂ 'ਚ ਭੇਜਦਾ ਹੈ। ਕੁਝ ਤਾਂ ਖੇਤੀਬਾੜੀ ਯੂਨੀਵਰਸਿਟੀ ਨੂੰ ਦਿੱਤੇ ਹੁੰਦੇ ਨੇ, ਕੁਝ ਦਿੱਤੇ ਹੁੰਦੇ ਨੇ ਐਗਰੀਕਲਚਰ ਡਿਪਾਰਟਮੈਂਟ ਨੂੰ। ਉਹਨਾਂ ਇਨੂਮਰੇਟਰਸ ਨੂੰ ਕਿਹਾ ਹੁੰਦਾ ਹੈ ਵੀ ਤੁਸੀਂ ਇੱਕ ਤਾਂ ਸੇਜੂ, ਜਿੱਥੇ ਚੰਗੇ ਪਾਣੀ ਪੂਣੀ ਦਾ ਸਾਰੇ ਸਾਧਨ ਅੱਛੇ ਨੇ, ਇੱਕ ਉਹ ਪਿੰਡ ਚੁਣ ਲਓ, ਇੱਕ ਪਿੰਡ ਕੋਈ ਇਹੋ ਜਿਹਾ ਚੁਣ ਲਓ ਜਿੱਥੇ ਸਾਧਨ ਨਹੀਂ ਹੈਗੇ, ਮਾਰੂ ਜ਼ਮੀਨ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਚੁਣ ਲਓ। ਔਰ ਉੱਥੇ ਫਿਰ ਉਹ ਦੋ ਇਨੂਮਰੇਟਰਸ ਜਿਹੜੇ ਨੇ, ਉਹਨਾਂ ਨੇ ਉੱਥੇ ਬੈਠਣਾ ਹੁੰਦਾ ਹੈ, ਡੇ ਟੂ ਡੇ ਜਿਹੜੇ ਖਰਚੇ ਹੁੰਦੇ ਨੇ ਲਿਖਣੇ ਹੁੰਦੇ ਨੇ। ਕੋਈ ਨਹੀਂ ਕਿਤੇ ਬਹਿੰਦਾ, ਉਹਨਾਂ ਦੀ ਤਨਖਾਹਾਂ ਮਿਲਦੀਆਂ, ਘਰ ਬੈਠੇ ਨੇ। ਜਦੋਂ ਰਿਪੋਰਟ ਦੇਣੀ ਹੁੰਦੀ ਹੈ, ਉਹ ਤੋਂ ਚਾਰ ਦਿਨ ਪਹਿਲਾਂ ਆ ਕੇ ਬਹਿ ਜਾਂਦੇ ਨੇ, ਯੂਨੀਵਰਸਿਟੀ 'ਚ ਬਹਿ ਗਏ ਜਾਂ ਡਾਇਰੈਕਟਰ ਐਗਰੀਕਲਚਰ ਦੇ ਦਫ਼ਤਰ 'ਚ ਬਹਿ ਗਏ, ਪਿਛਲੇ ਪਿਛਲਾ ਡਾਟਾ ਚੱਕਿਆ, ਉਹਦੇ ਵਿੱਚ ਥੋੜਾ ਬਹੁਤਾ ਦੋ ਚਾਰ ਪਰਸੈਂਟ ਵਾਧਾ ਕਰਕੇ ਉਹ ਰਿਪੋਰਟ ਭੇਜਤੀ ਉਹਨੂੰ। ਉਹ ਫਿਰ ਉਹਦੀ ਐਵਰੇਜਿੰਗ ਹੁੰਦੀ ਹੈ ਨੈਸ਼ਨਲ ਲੈਵਲ ਤੇ। ਐਵਰੇਜਿੰਗ ਦੇ ਵਿੱਚ ਪੰਜਾਬ ਦਾ ਤਾਂ ਖਾਸ ਤੌਰ ਤੇ ਨੁਕਸਾਨ, ਸਾਡੀ ਕਾਸਟ ਕਾਸਟ ਆਫ ਪ੍ਰੋਡਕਸ਼ਨ ਤਾਂ ਕਿਤੇ ਜ਼ਿਆਦਾ।
ਹੂੰ
ਸਾਡੇ ਤਾਂ ਜਿਹੜੀ ਸਾਊਥ ਵਿੱਚ ਹੈ ਦਿਹਾੜੀ, ਉਹਦੇ ਤਾਂ ਰੋਟੀ ਤੇ ਕੰਮ ਕਰ ਦਿੰਦੇ ਨੇ, ਸਾਡੇ ਤਾਂ ਦਿਹਾੜੀ ਬਾਕਾਇਦਾ ਲੈਂਦੇ ਨੇ, ਉਹ ਉਹ ਵੀ ਨੁਕਸਾਨ ਹੁੰਦਾ।
ਬਿਲਕੁਲ। ਹੂੰ
ਫਿਰ ਪਾਣੀ ਦੀ ਕਾਸਟ ਕਦੇ ਇਹ ਕੰਪੋਨੈਂਟ ਕਦੇ ਅਕਾਊਂਟ ਫਾਰ ਹੀ ਨਹੀਂ ਕੀਤਾ। ਅਸੀਂ ਆਪਣਾ ਵੈਲਿਊਏਬਲ ਜਿਹੜੀ ਕੁਦਰਤੀ ਸਰੋਤ ਹੈ, ਉਹ ਖਤਮ ਕਰ ਲਿਆ ਉਹ ਕਦੇ। ਤੋ ਇਸ ਤਰ੍ਹਾਂ ਜਦੋਂ ਇਹ ਕਰਦੇ ਨੇ, ਮੈਨੂੰ ਇੱਕ ਗੱਲ ਯਾਦ ਆਉਂਦੀ ਹੈ, ਉੱਨੀ ਸੌ ਚੁਰਾਸੀ ਚ ਅਸੀਂ ਰਾਜ ਭਵਨ ਰਾਜ ਭਵਨ ਦਾ ਘਿਰਾਓ ਕੀਤਾ ਸੱਤ ਦਿਨ। ਉੱਥੇ ਬਿਜਲੀ ਦੇ ਬਿੱਲਾਂ ਦਾ ਰੌਲਾ ਸੀਗਾ। ਸਾਡੀ ਡਿਮਾਂਡ ਤਾਂ ਮੰਨੀ ਗਈ, ਪਰ ਅਸੀਂ ਕਿਹਾ ਵੀ ਦੇਖੋ ਜੀ, ਫੇਰ ਲੜਾਈ ਹੋਊ, ਤੁਸੀਂ ਸਾਨੂੰ ਸਾਬਤ ਕਰ ਦਿਓ ਵੀ ਜੋ ਤੁਸੀਂ ਸਾਡੇ ਕੋਲੋਂ ਲੈਂਦੇ ਹੋ ਉਹੀ ਪੂਰਾ ਅਕਾਊਂਟ ਫੋਰ ਕਰਦੇ ਹੋ। ਉਹਨਾਂ ਨੇ ਜੌਹਲ ਕਮੇਟੀ ਬਣਾਤੀ ਡਾਕਟਰ ਜੌਹਲ ਦੀ ਚੇਅਰਮੈਨਸ਼ਿਪ। ਡਾਕਟਰ ਜੌਹਲ ਨੇ ਆਪਣੀ ਉੱਨੀ ਸੌ ਛਿਆਸੀ ਜਿਹੜੀ ਰਿਪੋਰਟ ਦਿੱਤੀ, ਉਹਦੇ ਚ ਲਿਖਿਆ, "There is a continuous squeeze over real margin of profit of the farmers for more than a decade." ਇੱਕ ਇੱਕ ਸਰਕਾਰੀ ਕਮੇਟੀ ਹੋਰ ਬਾਦਲ ਸਰਕਾਰ ਵੇਲੇ ਦੋ ਹਜ਼ਾਰ,
ਮਤਲਬ ਇੱਕ ਦਹਾਕੇ ਤੋਂ ਲਗਾਤਾਰ ਕਿਸਾਨਾਂ ਦਾ,
ਇੱਕ ਦਹਾਕੇ ਤੋਂ ਵੱਧ ਸਮਾਂ ਹੋ ਗਿਆ, ਕਿਸਾਨਾਂ ਨੂੰ ਘੱਟ ਭਾਅ ਮਿੱਥ ਕੇ ਲਗਾਤਾਰ ਸਰਕਾਰ ਨਿਚੋੜਦੀ ਆ ਰਹੀ ਹੈ। ਤੋ ਇਹ ਤੋਂ ਬਾਅਦ ਦੋ ਹਜ਼ਾਰ ਸੱਤ ਚ ਇੱਥੇ ਕਿਸਾਨ ਭਵਨ ਵਿੱਚ ਇੱਕ ਸਾਡਾ ਇਕੱਠ ਸੀ, ਉਹਦੇ ਵਿੱਚ ਬਾਦਲ ਸਾਹਿਬ ਨੂੰ ਬੁਲਾਇਆ, ਉੱਥੇ ਕੁਝ ਅਰਥ ਸ਼ਾਸਤਰੀ ਬੁਲਾਏ। ਮੈਂ ਉਹਨਾਂ ਨੂੰ ਕਿਹਾ ਵੀ ਜੀ, ਅਸੀਂ ਸਾਰੀ ਉਮਰ ਲੜਦਿਆਂ ਨੂੰ ਹੋ ਗਈ, ਕਿਤੇ ਐਵੇਂ ਕਮਲੇ ਹੋ ਗਏ ਤਾਂ ਨਹੀਂ ਅਸੀਂ ਆਪਣਾ ਸਮਾਂ ਬਰਬਾਦ ਕਰੀ ਜਾ ਰਹੇ। ਇੱਕ ਸਟੱਡੀ ਕਰਵਾ ਦਿਓ ਵੀ ਵਾਕਈ ਕਿਸਾਨ ਨੂੰ ਜੋ ਇਨਸਾਫ ਹੁੰਦਾ, ਉਹਦੇ ਨਾਲ ਉਹਨੂੰ ਘੱਟ ਤਾਂ ਨਹੀਂ ਮਿਲਦਾ। ਉਹਨਾਂ ਨੇ ਡਾਕਟਰ ਘੁੰਮਣ ਦੀ ਚੇਅਰਮੈਨਸ਼ਿਪ 'ਚ ਕਮੇਟੀ ਬਣਾਤੀ, ਡਾਕਟਰ ਸਿੱਧੂ, ਡਾਕਟਰ ਘੁੰਮਣ, ਇੱਕ ਡਾਕਟਰ ਰੰਗੀ, ਇਹ ਤਿੰਨਾਂ ਦੀ, ਰਣਜੀਤ ਸਿੰਘ ਘੁੰਮਣ, ਇੱਕ ਡਾਕਟਰ ਪੀ ਐਸ ਰੰਗੀ, ਇੱਕ ਐਚ ਐਸ ਸਿੱਧੂ, ਇਹ ਤਿੰਨੇ ਖੇਤੀਬਾੜੀ ਯੂਨੀਵਰਸਿਟੀ ਇਕਨੋਮਿਕਸ ਡਿਪਾਰਟਮੈਂਟ ਚੋਂ ਇਹ ਇਹਨਾਂ ਦੀ ਡਿਊਟੀ ਲਾਤੀ।
ਹੂੰ ਰਣਜੀਤ ਸਿੰਘ ਘੁੰਮਣ, ਪੀ ਐਸ ਰੰਗੀ,
ਇਹਨਾਂ ਨੇ ਕਣਕ ਤੇ ਝੋਨਾ ਦੋ ਫਸਲਾਂ ਨੂੰ ਸਿਰਫ ਪੰਜਾਬ ਦੇ ਕੰਟੈਕਸਟ ਸਟੱਡੀ ਕੀਤਾ, ਤਾਂ ਉਹਦੇ ਵਿੱਚ ਉਹ ਕਹਿੰਦੇ ਨੇ ਵੀ ਸੰਨ ਉੱਨੀ ਸੌ ਛਿਆਹਠ ਸਤਾਹਠ ਤੋਂ ਸੰਨ ਦੋ ਹਜ਼ਾਰ ਸੱਤ ਅੱਠ ਤੱਕ ਸਿਰਫ ਪੰਜਾਬ ਦੇ ਕਿਸਾਨਾਂ ਦਾ, ਇਕੱਲੇ ਪੰਜਾਬ ਦੇ ਕਿਸਾਨਾਂ ਦਾ ਕਣਕ ਔਰ ਝੋਨਾ ਦੋ ਫਸਲਾਂ ਵਿੱਚ ਇਕਾਹਠ ਹਜ਼ਾਰ ਛੇ ਸੌ ਛਿਆਨਵੇਂ ਕਰੋੜ ਰੁਪਏ ਸਰਕਾਰ ਨੇ ਘੱਟ ਭਾਅ ਦੇ ਕੇ ਸਕਵੀਜ਼ ਕਰ ਲਏ।
ਹੂੰ ਹੂੰ ਓਕੇ।
ਹੁਣ ਇਹ ਤਾਂ ਦੋ ਫਸਲਾਂ ਦਾ, ਫਸਲਾਂ ਤਾਂ ਅਸੀਂ ਦੋ ਨਹੀਂ ਪੈਦਾ ਕਰਦੇ, ਸਬਜ਼ੀਆਂ ਵੀ ਪੈਦਾ ਕਰਦੇ ਹਾਂ ਅਸੀਂ, ਗੰਨਾ ਵੀ ਪੈਦਾ ਕਰਦੇ ਹਾਂ, ਨਰਮਾ ਵੀ ਪੈਦਾ ਕਰਦੇ ਹਾਂ, ਬਹੁਤ ਕੁਝ ਪੈਦਾ ਕਰਦੇ ਹਾਂ।
ਹੂੰ ਬਿਲਕੁਲ, ਬਾਕੀ ਵੀ
ਜੇ ਸਾਰਾ ਸਕਵੀਜ਼ ਦੇਖੀਏ ਫਿਰ ਤਾਂ ਹੋਰ ਜ਼ਿਆਦਾ ਹੋ ਗਿਆ।
ਇਹਦੇ ਇਹ ਇਹਦਾ ਮਤਲਬ ਫਿਰ ਇਹ ਹੈ ਨਾ ਕਿ ਸਭ ਤੋਂ ਪਹਿਲਾਂ ਜਿਹੜੀ ਇੱਕ ਮੰਗ ਇਹ ਵੀ ਹੈ ਕਿ ਐਮਐਸਪੀ ਕਾਨੂੰਨੀ ਗਾਰੰਟੀ ਤੋਂ ਵੀ ਪਹਿਲਾਂ ਐਮਐਸਪੀ ਤੈਅ ਕਰਨ ਦਾ ਤਰੀਕਾ ਬਦਲਿਆ ਜਾਏ।
ਮੈਂ ਮੈਂ ਤਾਂ ਹਮੇਸ਼ਾ ਕਹਿਣਾ ਵੀ ਜਿੰਨੀ ਦੇਰ ਤੱਕ ਸੀ ਏ ਸੀ ਪੀ ਦਾ ਅਧਿਕਾਰ ਖੇਤਰ ਨਹੀਂ ਬਦਲੀ ਹੁੰਦਾ, ਉਹ ਪ੍ਰੋ ਫਾਰਮਰ ਨਹੀਂ ਹੁੰਦਾ, ਉਨੀ ਦੇਰ ਤੱਕ ਜਿੰਨਾ ਮਰਜ਼ੀ ਰੌਲਾ ਪਾ ਲਓ, ਸੀ ਟੂ ਪੰਜਾਹ ਪਰਸੈਂਟ ਵੀ ਗੜਬੜ ਹੁੰਦੀ ਰਹੇਗੀ। ਪਹਿਲਾਂ ਤਾਂ ਉਹਨੂੰ। ਫਿਰ ਮੈਂ ਇੱਕ ਹੋਰ ਗੱਲ ਕਰਦਾ, ਇਹ ਰਿਪੋਰਟ ਆਈ ਦੋ ਹਜ਼ਾਰ ਅੱਠ 'ਚ, ਅੱਜ ਸਤਾਰਾਂ ਸਾਲ ਹੋ ਗਏ।
ਹੂੰ
ਜੇ ਇਕੱਲੇ ਕਣਕ ਝੋਨੇ ਦੀ ਉਹ ਗੱਲ ਕਰੋ, ਜੇ ਪਹਿਲੇ ਪਹਿਲੇ ਸਾਲਾਂ ਵਿੱਚ ਇੱਕ ਲੱਖ ਚਾਰ ਹਜ਼ਾਰ ਸਾਡੇ ਜਿਵੇਂ ਉਹ ਕਹਿੰਦੇ ਨੇ ਕਰਜ਼ਾ ਹੈਗਾ, ਫਿਰ ਸਾਡੀ ਇਕੱਲੇ ਕਣਕ ਔਰ ਝੋਨੇ ਵਿੱਚ ਇਹ ਤੋਂ ਵੱਧ ਸਕਵੀਜ਼ ਕਰ ਲਿਆ।
ਹਾਂ, ਉਹਦੇ ਵਿੱਚ ਉਹ ਤਾਂ ਕਰਜ਼ਾ ਉਤਰਿਆ ਹੀ ਹੋਇਆ ਪਹਿਲਾਂ ਜੇਕਰ ਉਹ ਪੂਰਾ ਹੋਵੇ।
ਤੇ ਫਿਰ ਇਹਦਾ ਮਤਲਬ ਬੜਾ ਸਾਫ਼ ਹੈ ਵੀ ਸਰਕਾਰ ਦੀਆਂ ਕਮੇਟੀਆਂ ਇਹ ਮੰਨਦੀਆਂ ਨੇ, ਅਰਥ ਸ਼ਾਸਤਰੀ ਇਹ ਮੰਨਦੇ ਨੇ ਵੀ ਸਾਡੇ ਸਿਰ ਕਰਜ਼ਾ ਚੜਿਆ ਸਰਕਾਰ ਦੀ ਪਾਲਿਸੀਜ਼ ਦੀ ਵਜ੍ਹਾ ਕਰਕੇ। ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਕਿਸਾਨ ਦੇ ਕਰਜ਼ੇ ਤੇ ਲਕੀਰ ਫੇਰੋ। ਫਿਰ ਇੱਕ ਗੱਲ ਹੋਰ ਜਿਹੜੇ ਲੋਕ ਕਹਿੰਦੇ ਨੇ, ਮੈਨੂੰ ਇੱਕ ਦੱਸਿਓ ਜੀ, ਹਰ ਇੱਥੇ ਸਾਡਾ ਜਿਹੜਾ ਜੀਵਨ ਢੰਗ ਹੈ ਉਹਦੇ ਵਿੱਚ ਬੰਦਾ ਇਸ ਧਰਤੀ ਤੇ ਆਉਂਦਾ, ਬਚਪਨ, ਜਵਾਨੀ, ਬੁਢਾਪਾ ਸਭ ਤੇ ਆਉਂਦਾ। ਜਦੋਂ ਵੱਡੇ ਹੁੰਦੇ ਆ ਵਿਆਹ ਹੋ ਜਾਂਦਾ, ਫਿਰ ਬੱਚੇ ਪੈਦਾ ਕਰਦੇ ਆ, ਫਿਰ ਉਹਨਾਂ ਦਾ ਪਾਲਣ ਪੋਸ਼ਣ ਕਰਦੇ ਆ। ਸਾਡੀ ਇੱਕ ਸਮਾਜਿਕ ਜ਼ਿੰਮੇਵਾਰੀ ਹੁੰਦੀ ਹੈ ਬੱਚਿਆਂ ਨੂੰ ਪਾਲਣ ਪੋਸ਼ਣ ਕਰਕੇ, ਪੜ੍ਹਾ ਲਿਖਾ ਕੇ ਉਹਨਾਂ ਨੂੰ ਕਿਸੇ ਰੁਜ਼ਗਾਰ ਤੇ ਲਾਉਣਾ, ਵਿਆਹੁਣਾ, ਇਹ ਸਾਰਾ ਸਾਡੀ ਸਮਾਜਿਕ ਜ਼ਿੰਮੇਵਾਰੀ ਹੈ।
ਹੂੰ ਹੂੰ
ਜੇ ਕੋਈ ਕਿਸੇ ਦੇ ਹਾਲੇ ਬੱਚੇ ਨਹੀਂ ਵਿਆਹੇ ਗਏ, ਕਿਸੇ ਨੇ ਧੀ ਦਾ ਵਿਆਹ ਨਹੀਂ ਕੀਤਾ, ਲੋਕ ਕਹਿੰਦੇ ਜਾਂਦੇ ਨੇ ਇਹਦੀ ਤਾਂ ਹਾਲੇ ਕਬੀਲਦਾਰੀ ਰਹਿੰਦੀ ਹੋਵੇ, ਇਹ ਆਮ ਕਹਿੰਦੇ ਨੇ।
ਹੂੰ ਹੂੰ
ਅਸੀਂ ਆਪਣੇ ਸਾਧਨਾਂ ਦੇ ਵਿੱਚੋਂ, ਜਿਹੜੇ ਸਾਡੇ ਸਾਧਨ ਨੇ ਉਹਦੇ ਵਿੱਚੋਂ ਕਰਨਾ, ਸਮਾਜਿਕ ਜ਼ਿੰਮੇਵਾਰੀ ਨਿਭਾਉਣੀ ਹੈ। ਮੈਨੂੰ ਦੱਸਿਓ ਹੋਰ ਕੋਈ ਧੰਦਾ ਕਰਨ ਵਾਲਾ ਕੋਈ ਅੱਜ ਤਾਈਂ ਵਿਆਹ ਕਰਕੇ ਕਰਜ਼ੇ 'ਚ ਫਸਿਆ? ਮੈਂ ਇਹ ਜਿਹੜਾ ਹੁਣ ਅੱਜ ਕੱਲ੍ਹ ਚੱਲ ਪਿਆ ਤਾਮ ਝਾਮ ਜਿਹੜਾ ਦਿਖਾਵਾ ਕਰਨ ਲੱਗ ਪਏ, ਮੈਂ ਇਹਦੇ ਹੱਕ 'ਚ ਨਹੀਂ, ਪਰ ਮੈਂ ਇਹ ਨਹੀਂ ਮੰਨਦਾ ਵੀ ਇਹ ਇਹਦੀ ਵਜ੍ਹਾ ਕਰਕੇ ਕਿਸਾਨ ਕਰਜ਼ੇ 'ਚ ਫਸਿਆ।
ਬਿਲਕੁਲ।
ਕਿਸਾਨ ਕਰਜ਼ੇ 'ਚ ਫਸਿਆ ਸਰਕਾਰ ਦੀ ਪਾਲਿਸੀ, ਉਹਨੂੰ ਇੰਨੇ ਪੈਸੇ ਕਿਉਂ ਨਹੀਂ ਮਿਲਦੇ ਜਿਹੜਾ ਅਸੀਂ ਪੰਜਾਹ ਪਰਸੈਂਟ ਸੀ ਟੂ ਤੇ ਕਹਿੰਦੇ ਦਿਓ, ਤਾਂ ਕਿ ਉਹਦੇ ਨਾਲ ਉਹ ਆਪਣਾ ਜੀਵਨ ਨਿਰਵਾਹ ਚੰਗਾ ਕਰ ਸਕੇ, ਆਪਣੇ ਬੱਚੇ ਪਾਲ ਸਕੇ।
ਜਾਂ ਫਿਰ ਜੀਵਨ ਦਾ, ਜਾਂ ਫਿਰ ਇਹ ਹੈ ਵੀ ਜੇ ਸਮਾਜ ਲਈ ਬਣਾਉਣਾ ਸਾਰਾ ਤਾਂ ਸਾਰਿਆਂ ਲਈ ਇੱਕ ਪੈਟਰਨ ਬਣਾ ਦਿਓ, ਕੀਮਤ ਕੰਟਰੋਲ ਆਰਡਰ ਬਣਾ ਦਿਓ, ਕੁਝ ਵੀ ਕਰੋ।
ਦੇਖੋ ਦੇਖੋ ਇੱਕ ਤਾਂ ਇੱਕ ਤਾਂ ਇਹ ਆ ਵੀ ਜੇ ਕਿਸਾਨ ਨੇ ਤੁਸੀਂ ਉਹਦੀਆਂ ਕੀਮਤਾਂ ਨਹੀਂ ਬਦਲਣ ਦੇਣੀਆਂ, ਕੰਟਰੋਲ 'ਚ ਰੱਖਣਾ, ਤਾਂ ਉਹਦੀ ਜ਼ਿੰਮੇਵਾਰੀ ਸਰਕਾਰ ਵੀ ਲਵੇ ਕੋਈ।
ਜਾਂ ਤਾਂ ਹੂੰ
ਤੇ ਫਿਰ ਜਦੋਂ ਕੋਈ ਜ਼ਿੰਮੇਵਾਰੀ ਲੈਣ ਦੀ ਗੱਲ ਆਉਂਦੀ ਹੈ ਤਾਂ ਕਾਰਪੋਰੇਟਸ ਵਾਸਤੇ ਸਭ ਕੁਝ ਹੈ। ਹੁਣ ਕਰਜ਼ਾ ਸਾਡੇ ਜਿਵੇਂ ਤਾਂ ਪੰਜਾਬ ਦੇ ਕਿਸਾਨਾਂ ਜਿਵੇਂ ਇੱਕ ਲੱਖ ਚਾਰ ਹਜ਼ਾਰ ਤੇਤੀ ਤੁਸੀਂ
ਉਹ ਉਸੇ ਇਹ ਤਾਂ ਪਤਾ ਨਹੀਂ ਕਿੰਨੇ ਸਿਰ ਦਾ ਚੜਿਆ। ਉਸੇ 'ਚ ਇੱਕ ਸਵਾਲ ਹੋਰ ਸੀ, ਉਹ ਕਹਿੰਦੇ ਨੌਂ ਸਾਲਾਂ ਦੇ ਵਿੱਚ ਕਾਰਪੋਰੇਟ ਦਾ ਚੌਦਾਂ ਲੱਖ ਛਪੰਜਾ ਹਜ਼ਾਰ ਕਰੋੜ ਐਨਪੀਏ ਮਾਫ ਹੋ ਗਿਆ, ਕੇਵਲ ਨੌਂ ਸਾਲ ਦਾ।
ਨਹੀਂ, ਤੁਸੀਂ ਤੁਸੀਂ ਡਾਕਟਰ ਮਨਮੋਹਨ ਸਿੰਘ ਦੇ ਵੇਲੇ ਤੋਂ ਲੈ ਲਓ, ਇਹ ਤਾਂ ਇਹ ਤਾਂ ਸੈਂਸੇਸ਼ਨਲ ਖਬਰ ਹੈ। ਬਿਆਲੀ ਲੱਖ ਕਰੋੜ ਰੁਪਏ ਦੇ ਉੱਤੇ ਮਾਫ ਹੋ ਚੁੱਕਾ। ਹੁਣ ਤਾਂ ਸਰਕਾਰ ਜਿਹਦੀ ਮਰਜ਼ੀ ਹੋਵੇ, ਫਿਰ ਸਾਡੇ ਵਾਸਤੇ ਔਰ ਉਹਨਾਂ ਵਾਸਤੇ ਕਰਜ਼ੇ ਦੀ ਵਸੂਲੀ ਵਾਸਤੇ ਕਾਇਦੇ ਕਾਨੂੰਨ ਅਲੱਗ ਨੇ। ਸਾਡੇ ਤਾਂ ਸਿਕਿਉਰਡ ਲੋਨ ਹੈ, ਉਹਨਾਂ ਦੇ ਅਨਸਿਕਿਉਰਡ ਲੋਨ ਨੇ। ਸਾਡਾ ਲੋਨ ਜੇ ਜੇ ਰਿਕਵਰ ਕਰਨਾ ਹੈ, ਸਾਡੇ ਕੋਲ ਤਾਂ ਜੇ ਨਾ ਹੋਵੇ, ਪਹਿਲਾਂ ਤਾਂ ਅਸੀਂ ਲੱਖ ਰੁਪਇਆ ਕਰਜ਼ਾ ਲਿਆ ਤਾਂ ਦੋ ਲੱਖ ਰੁਪਏ ਦੀ ਪ੍ਰਾਪਰਟੀ ਜਿਹੜੀ ਉਹ ਪਲੇਜ ਕੀਤੀ ਜਾਂਦੀ ਹੈ। ਉਹਨਾਂ ਦੇ ਕੋਲ ਇਸ ਤਰ੍ਹਾਂ ਨਹੀਂ, ਇੰਡਸਟਰੀ ਵਾਸਤੇ ਇਦਾਂ ਦਾ ਨਹੀਂ ਉਹ। ਔਰ ਫਿਰ ਉਹਨਾਂ ਨੇ ਕੋਈ ਚੀਜ਼ ਪਲੇਜ ਨਹੀਂ ਕੀਤੀ ਹੁੰਦੀ। ਜੇ ਉਹ ਉਹਨਾਂ ਦਾ ਤਾਂ ਬੜਾ ਸਿੱਧਾ ਜਿਹਾ ਫੰਡਾ ਹੈ ਵੀ ਜੇ ਜੇ ਤਾਂ ਫੈਕਟਰੀ ਚੱਲ ਪਈ, ਯੂਨਿਟ ਚੱਲ ਪਿਆ, ਕਮਾਈ ਦਿੰਦਾ, ਫਿਰ ਤੋਂ ਕਹਿੰਦੇ ਹਮ ਮਾਲਕ ਹੈ, ਤੇ ਜੇ ਨਹੀਂ ਤਾਂ ਉਹ ਕਹਿੰਦੇ ਸਾਂਭ ਲਓ ਜੀ। ਜਦ ਨੂੰ ਬੈਂਕ ਸਾਂਭਦਾ, ਜਦ ਨੂੰ ਮਸ਼ੀਨਰੀ ਮਸ਼ੀਨਰੀ ਕੱਢ ਕੇ ਵੇਚ ਦਿੰਦੇ ਨੇ ਤੇ ਫਿਰ ਐਨਪੀਏ ਡਿਕਲੇਅਰ ਕਰ ਦਿੰਦੇ ਨੇ, ਐਨਪੀਏ ਮਾਫ ਕਰ ਦਿੰਦੀ ਹੈ ਸਰਕਾਰ। ਉਹਨਾਂ ਨੇ ਜੀ ਆਪਣੀ ਬੈਲੈਂਸ ਸ਼ੀਟ ਠੀਕ ਕਰਨੀ ਹੈ ਤੇ ਉਹਨਾਂ ਦਾ ਕੋਈ ਉਹਨਾਂ ਦੇ ਹੱਥ ਕੜੀ ਨਹੀਂ ਲਾਉਂਦਾ, ਕੋਈ ਉਹਨਾਂ ਨੂੰ ਨੋਟਿਸ ਨਹੀਂ ਦਿੰਦਾ।
ਨਾ
ਜੇ ਉਹ ਚਲੇ ਜਾਣ, ਵੱਧ ਤੋਂ ਵੱਧ ਕੀ ਹੈ, ਟ੍ਰਿਬਿਊਨਲ ਬਣੇ ਨੇ ਜੀ, ਟ੍ਰਿਬਿਊਨਲਾਂ 'ਚ ਘੁੰਮੀ ਜਾਂਦੇ ਨੇ ਕਿੰਨੇ ਕਿੰਨੇ ਸਾਲ ਕੇਸ, ਅਲਟੀਮੇਟਲੀ ਫਿਰ ਐਨਪੀਏ 'ਚ ਆ ਜਾਂਦਾ, ਐਨਪੀਏ 'ਚ ਆ ਗਿਆ ਤਾਂ ਮਾਫ ਹੋ ਜਾਂਦਾ। ਸਾਡੇ ਲਈ ਉਹਦੇ ਲਈ ਬਿਲਕੁਲ ਅਲੱਗ ਹੈ ਰਸਤੇ। ਕਿਸਾਨ ਸਾਡਾ ਇੱਥੇ ਦਾ ਉਹ ਇਹਨਾਂ ਜਿਹੜੀ ਜਿਹੜੀ ਇਹ ਕੁਣਤਰ ਉਹਨਾਂ ਨੂੰ ਨਹੀਂ ਸਮਝਦਾ, ਉਹਦੇ ਕਰਕੇ ਲਗਾਤਾਰ ਮਾਰ ਖਾਈ ਜਾ ਰਿਹਾ। ਔਰ ਜਿੰਨੀ ਦੇਰ ਤੱਕ ਸਰਕਾਰ ਜੇ ਕਿਸਾਨ, ਤੁਸੀਂ ਹੋਰ ਮੈਂ ਮਿਸਾਲ ਦਿੰਦਾ ਐਤਕੀ ਦੀ, ਉਹ ਮੈਂ ਇੱਕ ਇੱਕ ਦਿਨ ਪੜ੍ਹ ਰਿਹਾ ਸੀਗਾ, ਇਹਨਾਂ ਨੇ ਤਿੰਨ ਸੌ ਇਕੱਤੀ ਕਿ ਇੱਕੀ ਰੁਪਏ ਪਰਸਨ ਦਾ ਰੇਟ ਵਧਾਇਆ ਔਰ ਖਬਰ ਦੇ ਵਿੱਚ ਨਾਲ ਹੀ ਲਿਖਿਆ ਸੀ ਵੀ ਪੰਜ ਪਰਸੈਂਟ ਵਧਾਇਆ, ਇਨਫਲੇਸ਼ਨ ਸੱਤ ਪਰਸੈਂਟ ਹੈ, ਪਰ ਜਿਹੜੀ ਇਨਫਲੇਸ਼ਨ ਹੋਈ ਉਹਨਾਂ ਵੀ ਨਹੀਂ ਵਧਾਇਆ।
ਹੂੰ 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 ਹੂੰ
ਤੇ ਹਰ ਵਾਰੀ ਇਹੀ ਖੇਡ ਖੇਡੀ ਜਾਂਦੀ ਹੈ। ਸਾਨੂੰ ਕਹਿੰਦੇ ਨੇ ਲਓ ਜੀ, ਦੇਖਣ ਨੂੰ ਫਿਗਰ ਲੱਗਦੀ ਹੈ ਵੀ ਦੋ ਸੌ ਰੁਪਈਆ ਵਧਾਤਾ, ਪਰ ਉਹ ਜਿਹੜਾ ਮਹਿੰਗਾਈ ਹੋ ਗਈ ਉਨੀ ਇੱਕ ਸਾਲ ਦੇ ਵਿੱਚ ਉਹ ਨਹੀਂ। ਫਿਰ ਜਿਹੜੀਆਂ ਕੀਮਤਾਂ ਇਨਪੁਟਸ ਦੀਆਂ ਵਧ ਗਈਆਂ, ਉਹ ਕਿਤੇ ਉਹਦਾ ਜ਼ਿਕਰ ਤੱਕ ਨਹੀਂ ਕਰਦੇ। ਤੋ ਇਹ ਜਿੰਨੀ ਦੇਰ ਤੱਕ ਇਹ ਸਰਕਾਰ ਦੀ ਪਾਲਿਸੀ ਠੀਕ ਨਹੀਂ ਹੋਏਗੀ।
ਜਿਹੜਾ ਇੱਕ ਬਜਟਰੀ ਸਿਸਟਮ ਹੈ ਓਵਰਆਲ, ਕਿਤੇ ਕਿਤੇ ਤੁਸੀਂ ਸ਼ਾਇਦ ਡਿਮਾਂਡ ਕਰਦੇ, ਮੈਂ ਦੇਖੇ ਵੀ ਨਾਰਮਲੀ ਇੱਕ ਗੱਲ ਕਹਿੰਦਾ ਵੀ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਚ ਜਿਹੜੀ ਚਾਹੇ ਵੈਲਥ ਦੀ ਡਿਵੀਜ਼ਨ ਹੋਵੇ ਚਾਹੇ ਸਾਰਿਆਂ ਦੀ ਦੇਖ ਕੇ ਹੋਣੀ ਚਾਹੀਦੀ ਹੈ ਘੱਟੋ ਘੱਟ ਨੰਬਰ ਵਾਈਜ਼। ਤੇ ਖੇਤੀ ਵਾਸਤੇ ਤਾਂ ਐਤਕੀ ਦਾ ਜਿਹੜਾ ਬਜਟ, ਹਾਲਾਂਕਿ ਮੈਂ ਕਿੰਨੇ ਪਹਿਲੀ ਵਾਰ ਮੈਂ ਇਹਨਾਂ ਦਾ ਇੱਕ ਰੈਗੂਲਰ ਇੰਡੀਅਨ ਐਕਸਪ੍ਰੈਸ ਦੇ ਵਿੱਚ ਕਾਲਮਿਸਟ ਹੈ ਜਿਹੜਾ ਅਸ਼ੋਕ ਗੁਲਾਟੀ, ਲਗਾਤਾਰ ਸਰਕਾਰ ਦੇ ਨਾਲ ਹੁੰਦਾ, ਉਹ ਪਹਿਲੀ ਕਮੇਟੀ 'ਚ ਵੀ ਸੀ।
ਤੇ ਉਹਦੇ ਚ ਉਹਨੂੰ ਵੀ ਕਹਿਣਾ ਪਿਆ ਕਿ ਅਸਲ 'ਚ ਜੇ ਇਨਫਲੇਸ਼ਨ ਕੱਢਦੀ ਹੈ ਤਾਂ ਪਹਿਲਾਂ ਨਾਲੋਂ ਵੀ ਘੱਟ ਬਜਟ ਰੱਖਿਆ ਪਿਛਲੇ ਸਾਲ ਨਾਲੋਂ ਵੀ।
ਹੂੰ
ਤੇ ਜੇ ਕ੍ਰਾਈਸਿਸ ਵੱਧਦਾ ਜਾ ਰਿਹਾ ਹੈ, ਕੇਵਲ ਸਾਢੇ ਤਿੰਨ ਜਾਂ ਚਾਰ ਪਰਸੈਂਟ ਦੇ ਵਿੱਚ ਵਿੱਚ ਖੇਤੀ ਦਾ ਬਜਟ ਤੇ ਅਲਾਈਡ ਸਰਵਿਸਿਜ਼ ਦਾ ਇੰਨਾ ਰਹਿੰਦਾ, ਤਾਂ ਇਹ ਫੋਕਸ ਡਿਮਾਂਡ ਕਿਉਂ ਨਹੀਂ ਹੁੰਦੀ ਉਸ ਪੱਧਰ ਦੇ ਉੱਤੇ ਕਿ ਬਜਟ ਘੱਟੋ ਘੱਟ, ਇੱਕ ਤਾਂ ਪਿੰਡਾਂ 'ਚ ਬੰਦੇ ਘੱਟੋ, ਜੇ ਆਬਾਦੀ ਕਹਿ ਦੋ ਤਾਂ ਵੀ ਵੱਧ ਰਹਿੰਦੀ ਹੈ, ਜੇ ਬੰਦੇ ਖੇਤੀ ਤੇ ਮੁਲਾਜ਼ਮ, ਜੇ ਰੁਜ਼ਗਾਰ ਵੀ ਅੱਜ ਦੀ ਡੇਟ 'ਚ ਕਿਹਾ ਜਾਏ ਤਾਂ ਖੇਤੀ ਤੇ ਜ਼ਿਆਦਾ ਹੈ ਦੂਜੇ ਕਿਸੇ ਵੀ ਸਮੇਂ ਨਾਲੋਂ।
ਦੇਖੋ, ਜਿਹੜੇ ਨੈਸ਼ਨਲ ਰਿਸੋਰਸਿਸ ਨੇ, ਆਮਦਨ ਦੇ ਸਾਧਨ ਨੇ ਭਾਰਤ ਸਰਕਾਰ ਦੇ, ਉਹ ਸਾਰੇ ਦੇਸ਼ ਦੇ ਨੇ, ਸਾਰੇ ਲੋਕਾਂ ਦੇ ਨੇ। ਔਰ ਜਦੋਂ ਬਜਟ ਕੀ ਹੈ, ਇੱਕ ਡਾਕੂਮੈਂਟ ਹੈ ਜਿਹੜਾ ਇੱਕ ਪਾਸੇ ਖਰਚਾ ਲਿਖਿਆ, ਇੱਕ ਪਾਸੇ ਆਮਦਨ ਲਿਖੀ ਹੈ। ਆਮਦਨ ਦੇ ਜਦੋਂ ਖਰਚੇ ਖਰਚੇ ਵਾਲੇ ਪਾਸੇ ਆਉਂਦਾ ਤਾਂ ਫੇਰ ਸਰਕਾਰ ਕਾਰਪੋਰੇਟਸ ਨੂੰ ਪਾਲਣ ਲੱਗ ਪੈਂਦੀ ਹੈ, ਤੇ ਜਿਹੜੇ ਆਮ ਲੋਕ ਨੇ ਉਹਨਾਂ ਦੀ ਸਥਿਤੀ ਕੀ ਹੈ? ਕਿਸਾਨ ਖੁਦਕੁਸ਼ੀ ਕਿਉਂ ਕਰਦਾ, ਕੋਈ ਹੋਰ ਵਰਗ ਕਿਉਂ ਨਹੀਂ ਕਰਦਾ? ਕਿਸਾਨ ਤੇ ਖੇਤ ਮਜ਼ਦੂਰ, ਇਹ ਦੋ ਨੇ ਜਿਹੜੇ ਖੁਦਕੁਸ਼ੀ ਕਰਦੇ ਨੇ, ਔਰ ਦੁਨੀਆ ਭਰ ਵਿੱਚ ਇਦਾਂ ਕਿਤੇ ਖੁਦਕੁਸ਼ੀਆਂ ਨਹੀਂ ਹੁੰਦੀਆਂ ਜਿਵੇਂ ਸਾਡੇ ਦੇਸ਼ ਵਿੱਚ ਹੁੰਦੀਆਂ। ਤੇ ਸਰਕਾਰਾਂ ਨੇ ਕਦੇ ਕਿਸੇ ਇਸ ਇਸ ਦਾ ਇਸ ਗੱਲ ਦੀ ਚਿੰਤਾ ਹੀ ਨਹੀਂ ਕੀਤੀ। ਔਰ ਇਹ ਇਹ ਬਜਟ ਤੁਸੀਂ ਪਿਛਲੇ ਸਾਲਾਂ ਤੋਂ ਲਗਾਤਾਰ ਦੇਖੋ, ਹਰ ਸਾਲ ਘਟਦਾ ਜਾ ਰਿਹਾ ਹੈ। ਖੇਤੀ ਦਾ ਜਿਹੜਾ ਸ਼ੇਅਰ ਹੈ ਵਧਣ ਦੀ ਬਜਾਏ ਘਟਦਾ ਜਾ ਰਿਹਾ ਹੈ। ਐਤਕੀ ਵੀ ਘਟਿਆ, ਇਨਫਲੇਸ਼ਨ ਤਾਂ ਵੱਖਰੀ, ਇਨ ਰੀਅਲ ਟਰਮਸ ਵੀ ਜਿਹੜਾ ਬਜਟ ਉਹ ਘਟਦਾ ਜਾ ਰਿਹਾ। ਤੋ ਜਿੰਨੀ ਦੇਰ ਤੱਕ ਸਰਕਾਰ ਇਹ ਨਹੀਂ ਦੇਖਦੀ ਵੀ ਜਿਹੜੇ ਸੈਕਟਰ ਵਾਈਜ਼ ਕਿਹੜਾ ਸੈਕਟਰ ਦੇਸ਼ ਪਹਿਲ ਪਹਿਲ ਤੇ ਰੱਖਣਾ, ਔਰ ਖੇਤੀ 'ਚ ਮੈਜੋਰਟੀ ਪੋਪੂਲੇਸ਼ਨ ਖੇਤੀ 'ਚ ਲੱਗੀ ਹੋਈ ਹੈ, ਪੰਜਾਹ ਪਰਸੈਂਟ ਤਾਂ ਸਿੱਧੇ ਜ਼ਮੀਨ ਦੇ ਮਾਲਕ ਹੀ ਨੇ, ਔਰ ਜਿਹੜੇ ਉਹਦੇ ਨਾਲ ਐਗਰੀਕਲਚਰ ਲੇਬਰ ਹੈ ਉਹ, ਔਰ ਸਭ ਤੋਂ ਜ਼ਿਆਦਾ ਐਮਪਲੋਇਮੈਂਟ ਜਨਰੇਟ ਹੁੰਦੀ ਹੈ ਤਾਂ ਖੇਤੀ 'ਚੋਂ ਹੁੰਦੀ ਹੈ, ਦੂਸਰੇ ਪਾਸੇ ਤਾਂ ਹੈ ਹੀ ਨਹੀਂ। ਔਰ ਇਹ ਇਹ ਜਿੰਨੀ ਦੇਰ ਤੱਕ ਸਰਕਾਰ ਇਹ ਨਹੀਂ ਆਪਣੀ ਪਾਲਿਸੀਜ਼ ਦੇ ਵਿੱਚ ਤਬਦੀਲੀ ਲਿਆਉਂਦੀ ਵੀ ਲੋਕਾਂ ਨੂੰ ਸਾਰਿਆਂ ਨੂੰ ਇਨਸਾਫ ਦੇਣ ਵਾਸਤੇ ਜਿਹੜਾ ਸੈਕਟਰ ਜਿੰਨਾ ਉਹਨਾਂ ਦਾ ਹਿੱਸਾ ਹੈ ਉਹਨਾਂ ਨੂੰ ਉਹਨਾਂ ਬਜਟ ਬਜਟ ਰਾਹੀਂ ਉਹਨਾਂ ਨੂੰ ਹਿੱਸਾ ਪ੍ਰੋਵਾਈਡ ਕੀਤਾ ਜਾਵੇ, ਉਦੋਂ ਤੱਕ ਇੱਥੇ ਸ਼ਾਂਤੀ ਨਹੀਂ ਰਹਿਣੀ, ਲੋਕਾਂ ਦੇ ਵਿੱਚ ਹਫੜਾ ਦਫੜੀ ਰਹਿਣੀ ਹੈ, ਇਹੋ ਜਿਹੀਆਂ ਅਲਾਮਤਾਂ ਰਹਿਣਗੀਆਂ।
ਇੱਕ ਹੋਰ ਵੱਡੀ ਮੰਗ ਦੇ ਤੌਰ ਤੇ ਜਿਹਤੇ ਚਰਚਾ ਹੁੰਦੀ ਹੈ ਲਗਾਤਾਰ, ਉਹ ਹੈ ਗਲੋਬਲ ਡਬਲਯੂ ਟੀ ਓ ਦਾ ਐਂਗਲ। ਤੇ ਹੁਣ ਇਹ ਮੌਕਾ ਨਹੀਂ ਆ ਗਿਆ ਜਦੋਂ ਟਰੰਪ ਕਹਿੰਦਾ ਹੈ ਫਸਟ ਅਮਰੀਕਾ, ਤਾਂ ਫਸਟ ਇੰਡੀਆ ਵੀ ਤਾਂ ਕਿਸੇ ਦਾ ਹੋ ਸਕਦਾ, ਫਸਟ ਕਿਸੇ ਦਾ ਹੋ ਸਕਦਾ। ਤੇ ਉਹਦੇ 'ਚ ਇੱਕ ਸਵਾਲ ਆਇਆ ਸੀਗਾ ਲੋਕ ਸਭਾ ਦੇ ਵਿੱਚ ਵੀ ਡਬਲਯੂ ਟੀ ਓ ਕਿੰਨਾ ਕੁ ਮਜਬੂਰ ਕਰਦਾ ਤੁਹਾਨੂੰ ਕਿ ਐਮ ਐਸ ਪੀ ਨਾ ਵਧਾਓ ਜਾਂ ਬਾਕੀ ਨਾ ਕਰੋ ਜੇ ਉਹ। ਤੇ ਉਹਦੇ 'ਚ ਇੱਕ ਜਵਾਬ ਇਹ ਆਇਆ ਜਿਹੜਾ ਇਹਨਾਂ ਨੇ ਦਿੱਤਾ ਸਰਕਾਰ ਨੇ ਕਿ ਅਜੇ ਤਾਂ ਮਤਲਬ ਉਹ ਕਲਾਜ਼ ਤਾਂ ਹੈਗੀ ਉਹ ਹੈ ਕਿ ਤੁਸੀਂ ਜਿੰਨਾ ਟੋਟਲ ਪ੍ਰੋਡਕਸ਼ਨ ਹੋ ਰਹੀ ਹੈ, ਜਿਹੜੀ ਉਹਦੀ ਵੈਲਿਊ ਹੈ, ਉਹਦੇ ਦਸ ਪਰਸੈਂਟ ਤੋਂ ਜ਼ਿਆਦਾ ਤੁਸੀਂ ਨਹੀਂ ਸਬਸਿਡੀ ਦੇ ਸਕਦੇ।
ਨਹੀਂ
ਪਰ ਅਜੇ ਪੀਸ ਕਲਾਜ਼ ਚੱਲਦੀ ਹੈ ਦੋ ਹਜ਼ਾਰ ਤੇਰਾਂ ਵਾਲੀ ਸਾਡੀ, ਜਿਹਦੇ ਕਰਕੇ ਅਸੀਂ ਦੇ ਦਿੰਦੇ ਆ, ਤੇ ਇਸ ਲਈ ਡਬਲਯੂ ਟੀ ਓ ਦੇ ਵਿੱਚ ਸਾਨੂੰ ਹਜੇ ਸਮੱਸਿਆ ਉਦੋਂ ਬਾਅਦ ਜ਼ਿਆਦਾ ਆਏਗੀ ਜੇ ਪਹਿਲਾਂ ਨਹੀਂ ਆਏਗੀ।
ਨਹੀਂ, ਹਾਲੇ
ਤਾਂ ਉਹਦੇ ਤੇ ਕੀ ਮਾਮਲਾ, ਮਤਲਬ ਗਵਰਨਮੈਂਟ ਕਦੇ ਚਰਚਾ ਕਰਦੀ ਤੁਹਾਨੂੰ ਨਜ਼ਰ ਆਈ ਜਾਂ ਓਵਰਆਲ ਕ੍ਰਾਈਸਿਸ ਕਿੰਨਾ ਵਧੇਗਾ ਇਹਦੇ ਨਾਲ ਜੇਕਰ ਇਹ ਹੋ ਜਾਂਦੀ ਹੈ? ਉਹ ਵੀ ਅਲਾ ਕਹਿੰਦੇ ਨੇ ਡਿਸਪਿਊਟ 'ਚ ਕਿਤੇ ਗਏ ਹੋਏ ਨੇ।
ਦੇਖੋ, ਇੱਕ ਦੇਖਣਾ ਪਏਗਾ ਸਾਨੂੰ, ਬੜਾ ਹੀ ਮੈਂ ਸਮਝਦਾ ਵੀ ਅਨਫੋਰਚੂਨੇਟ ਪਹਿਲੂ ਹੈ ਵੀ ਸਾਡੇ ਜਦੋਂ ਇਹ ਡਬਲਯੂ ਟੀ ਓ ਦੀਆਂ, ਜਦੋਂ ਇਹ ਪਹਿਲਾਂ ਗੈਟ ਸੀ, ਫਿਰ ਉਹਦੇ ਬਾਅਦ ਡਬਲਯੂ ਟੀ ਓ ਬਣਿਆ, ਇਹ ਉਦੋਂ ਜਦੋਂ ਇਹ ਸਾਰੀਆਂ ਸ਼ਰਤਾਂ ਤੈਅ ਹੋ ਰਹੀਆਂ ਸੀ, ਬਹਿਸ ਹੋ ਰਹੀ ਸੀ, ਉਸ ਵੇਲੇ ਅਨਫੋਰਚੂਨਟਲੀ ਸਾਡੇ ਸਾਡੀ ਸਰਕਾਰ ਨੇ ਜਿਹੜੇ ਸਾਡੇ ਉੱਤੇ ਨੁਮਾਇੰਦੇ ਗਏ, ਇਹਨਾਂ ਨੇ ਸਾਡੀ ਵਕਾਲਤ ਠੀਕ ਨਹੀਂ ਕੀਤੀ। ਅਮਰੀਕਾ ਵਰਗੇ ਦੇਸ਼, ਜਿਨ੍ਹਾਂ ਨੂੰ ਅਸੀਂ ਅੱਜ ਡਿਵੈਲਪਡ ਕੰਟਰੀਜ਼ ਕਹਿੰਦੇ ਆ, ਉਹਨਾਂ ਨੇ ਆਪਣੀਆਂ ਸਾਰੀਆਂ ਸਬਸਿਡੀਜ਼ ਜਿਹੜੀਆਂ green box subsidy, yellow box subsidies, blue box subsidies, ਉਹ ਅਲੱਗ-ਅਲੱਗ ਕੈਟਾਗਰੀਜ਼ 'ਚ ਸਿਕਿਉਰ ਕਰ ਲਈਆਂ, ਉਹ ਉਹ ਕਹਿੰਦੇ ਜੀ ਅਸੀਂ ਤਾਂ ਦੇ ਸਕਦੇ ਹਾਂ, ਗ੍ਰੀਨ ਬਾਕਸ ਅਸੀਂ ਦੇ ਸਕਦੇ ਹਾਂ, ਅਸੀਂ ਦੇ ਰਹੇ ਹਾਂ, ਔਰ ਕੈਸ਼ ਸਬਸਿਡੀ ਦਿੰਦੇ ਨੇ ਉੱਥੇ ਦੇ ਕਿਸਾਨਾਂ ਨੂੰ।
ਸੁਰੱਖਿਅਤ ਕਰ ਲਈ।
ਸਾਡੇ ਸਾਡੀ ਵਾਰੀ ਅਸੀਂ ਸਬਸਿਡੀ ਦੇ ਚੈਪਟਰ ਤੇ ਕੋਈ ਬਹਿਸ ਹੀ ਨਹੀਂ ਕੀਤੀ ਤੇ ਸਾਡੀਆਂ ਸਾਨੂੰ ਉਹ ਜਿਹੜੀ ਐਮਐਸਪੀ ਹੈ, ਇਹਨੂੰ ਸਬਸਿਡੀ ਕਹਿੰਦੇ ਆ।
ਹੂੰ
ਉਹ ਕਹਿੰਦੇ ਸਰਕਾਰ ਸਪੋਰਟ ਕਰਦੀ ਹੈ, ਓਪਨ ਮਾਰਕੀਟ ਤੇ, ਖੁੱਲੀ ਮੰਡੀ ਤੇ ਛੱਡੋ ਜੀ ਰਹਿਮ ਤੇ। ਹੁਣ ਤੁਸੀਂ ਮੈਨੂੰ ਦੱਸਿਓ,
ਬਾਕੀ ਦੂਜਾ ਪਹਿਲੂ ਵੀ ਹੈ, ਤੁਸੀਂ ਕਹਿ ਰਹੇ ਹੋ ਕਿ ਐਮਐਸਪੀ ਦਿੰਦੇ ਹੀ ਨਹੀਂ ਸਾਨੂੰ ਤੁਸੀਂ ਪੂਰੀ, ਜਿਹੜਾ ਸਾਡਾ ਰੇਟ ਹੀ ਨਹੀਂ ਦੇ ਰਹੇ।
ਦੋਏ ਦੋਏ ਪੱਖ ਪੱਖਾਂ ਤੋਂ ਰਗੜਾ ਫਿਰਦਾ। ਇੱਕ ਤਾਂ ਪਹਿਲਾਂ ਐਮਐਸਪੀ ਨਹੀਂ ਦਿੰਦੇ, ਦੂਜਾ ਫੇਰ ਜਿਹੜੀ ਐਮਐਸਪੀ ਦੇਣੀ ਹੈ ਡਬਲਯੂ ਟੀ ਓ ਦੀ ਰੂਹ ਨਾਲ, ਤਾਂ ਉਹ ਵੀ ਸਪੋਰਟ ਹੈ ਔਰ ਉਹਦੇ ਤੇ ਵੀ ਪਾਬੰਦੀ ਹੈ ਵੀ ਸਰਕਾਰ ਵਿੱਚੋਂ ਨਿਕਲੇ, ਓਪਨ ਮਾਰਕੀਟ ਤੇ ਛੱਡੋ, ਰਹਿਮ ਤੇ ਛੱਡੋ ਓਪਨ ਮਾਰਕੀਟ ਦੇ ਕਿਸਾਨ ਨੂੰ। ਹੁਣ ਤੁਸੀਂ ਮੈਨੂੰ ਦੱਸਿਓ, ਪੰਜਾਬ ਜਿਹੜੀ ਡੇਢ ਪਰਸੈਂਟ ਰਕਬੇ ਵਿੱਚ ਅਸੀਂ ਨੈਸ਼ਨਲ ਪੂਲ ਵਿੱਚ ਹਮੇਸ਼ਾ ਹੁਣ ਵੀ ਪੰਜਾਹ ਪਰਸੈਂਟ ਤੋਂ ਹੁਣ ਵੀ ਕੰਟਰੀਬਿਊਟ ਕਰ ਰਹੇ ਹਾਂ, ਜਾਂ ਦੂਜੇ ਸਟੇਟਾਂ ਦੇ ਵਿੱਚ ਪੈਦਾ ਹੋਣ ਲੱਗ ਗਿਆ, ਕਿਸੇ ਵੇਲੇ ਸਾਡਾ ਇਹ ਸ਼ੇਅਰ ਕਿਤੇ ਟੂ ਥਰਡ ਤੋਂ ਜ਼ਿਆਦਾ ਸੀ। ਤੇ ਪੰਜਾਬ ਦੇ ਲੋਕਾਂ ਨੂੰ ਜਦੋਂ ਹੁਣ ਇਹ ਜਿਹੜਾ ਸਾਡਾ ਸ਼ੇਅਰ ਇੰਨਾ ਜ਼ਿਆਦਾ ਇਹਦੇ 'ਚ ਹੈਗਾ, ਤੁਸੀਂ ਛੱਡ ਦਿਓ ਮਾਰਕੀਟ ਫੋਰਸਸ ਦੇ ਰਹਿਮ ਤੇ, ਇੱਕ ਮਹੀਨੇ ਦੇ ਵਿੱਚ ਇੱਕ ਸੌ ਅੱਸੀ ਪਚਾਸੀ ਲੱਖ ਟਨ ਅਸੀਂ ਝੋਨਾ ਪੈਦਾ ਕਰਨਾ ਹੁੰਦਾ। ਸਰਕਾਰ ਨਾ ਖਰੀਦੇ, ਕਿਸੇ ਨੇ ਸੱਤ ਸੌ ਰੁਪਏ ਨੂੰ ਨਹੀਂ ਖਰੀਦਣਾ। ਬਿਹਾਰ 'ਚ ਕੀ ਹੁੰਦਾ ਜੀ? ਬਿਹਾਰ 'ਚ ਉਹਨਾਂ ਨੇ ਮਾਰਕੀਟਿੰਗ ਐਕਟ ਦੋ ਹਜ਼ਾਰ ਛੇ 'ਚ ਖਤਮ ਕਰਤਾ, ਉੱਥੇ ਮੰਡੀ ਹੈ ਨਹੀਂ। ਉੱਥੋਂ ਹਜ਼ਾਰ ਰੁਪਏ ਖਰੀਦਦੇ ਨੇ, ਇੱਥੇ ਆ ਕੇ ਸਾਡੇ ਸ਼ੈਲਰਾਂ ਨੇ ਸਾਡੇ ਹੁਣ ਜਿਹੜੀ ਰਾਈਸ ਸੀਡ ਉਹ ਸਤਾਹਠ ਕਿਲੋ ਲੈਂਦੇ ਨੇ, ਉਹ ਘੱਟ ਹੁੰਦੀ ਹੈ ਨਾ, ਉਹਨਾਂ ਨੇ ਪੂਰੇ ਕਰਕੇ ਦੇਣੇ ਹੁੰਦੇ ਨੇ, ਇਹ ਉੱਥੋਂ ਮੰਗਵਾ ਲੈਂਦੇ ਨੇ ਸਸਤਾ, ਉਹਦਾ ਚੌਲ ਵਿੱਚ ਮਿਲਾ ਕੇ ਆਪਣਾ ਇੱਕ ਕੋਟਾ ਪੂਰਾ ਕਰ ਦਿੰਦੇ ਨੇ।
ਵੇਚ ਜਾਂਦੇ ਨੇ।
ਤੋ ਸਾਡਾ ਜੇ ਕਿਤੇ ਸਰਕਾਰ ਨੇ ਪਹਿਲਾਂ ਧਿਆਨ ਕੀਤਾ ਹੁੰਦਾ ਇਸ ਪਾਸੇ, ਤਾਂ ਖੇਤੀ ਦਾ ਇੰਨਾ ਬੁਰਾ ਹਾਲ ਨਹੀਂ ਸੀ ਹੋਣਾ। ਨਾ ਤਾਂ ਡਬਲਯੂ ਟੀ ਓ ਬਣਨ ਵੇਲੇ ਸਾਡੀ ਵਕਾਲਤ ਕਿਸੇ ਨੇ ਠੀਕ ਕੀਤੀ। ਹੁਣ ਅੱਜ ਸਾਡੀ ਐਮਐਸਪੀ ਇੱਕ ਸਬਸਿਡੀ ਗਿਣੀ ਜਾਂਦੀ ਹੈ, ਸਪੋਰਟ ਹੈ, ਉਹ ਤਾਂ ਕਹਿੰਦੇ ਨੇ ਇਹ ਨਹੀਂ ਹੋਣੀ ਚਾਹੀਦੀ ਤੇ ਮੰਡੀ ਵਿੱਚ ਕਿਸੇ ਇੱਕ ਦੀ ਮੋਨੋਪੋਲੀ ਨਹੀਂ ਹੋਣੀ ਚਾਹੀਦੀ, ਖੁੱਲੀ ਮੰਡੀ ਤੇ ਹੋਣਾ ਚਾਹੀਦਾ। ਤੋ ਜੇ ਇਹ ਸਾਰਾ ਕੁਝ ਹੋ ਜਾਂਦਾ, ਇੱਥੇ ਤਾਂ ਡੁੱਬ ਜੂ ਕਿਸਾਨ।
ਹੂੰ ਤੇ ਸਾਡੇ ਇੱਕ ਹੋਰ ਹੈ, ਗਵਰਨਮੈਂਟ ਇਹ ਕਹਿਣ ਲੱਗ ਗਈ ਕਿ ਅੰਕੜੇ ਆਪਾਂ ਇਕੱਠੇ ਹੀ ਨਾ ਕਰੋ, ਪੰਗਾ ਹੀ ਨਿਬੇੜ ਦੋ। ਦੋ ਹਜ਼ਾਰ ਅਠਾਰਾਂ ਉੱਨੀ ਤੋਂ ਐਨ ਐਸ ਐਸ ਓ ਖਤਮ ਕਰਨ ਲੱਗ ਗਿਆ ਵੀ ਆਪਾਂ ਦਿਓ ਹੀ ਨਾ, ਸਾਡਾ ਅੰਦਰ ਕਿੰਨੀ ਕਿਹਦੀ ਕੀ ਹੈ। ਐਵੇਂ ਪੰਜਾਬ ਦੀ ਸਰਕਾਰ ਵੀ ਇਹੀ ਕਰ ਰਹੀ ਹੈ, ਇਕੱਲੀ ਉਹ ਨਹੀਂ। ਜਿਹੜਾ ਪਿੱਛੇ ਇੱਕ ਗੱਲ ਜਦੋਂ ਚੱਲਦੀ ਸੀ, ਕਾਫੀ ਕਿਸਾਨ ਜਥੇਬੰਦੀਆਂ ਨੇ ਰੌਲਾ ਰੌਲਾ ਪਾਇਆ ਵੀ ਨਹੀਂ, ਖੁਦਕੁਸ਼ੀ ਪੀੜਤ ਕਿਸਾਨ ਮਜ਼ਦੂਰਾਂ ਨੂੰ ਕੁਝ ਤਾਂ ਰਾਹਤ ਦਿਓ ਤਾਂ ਕਿ ਪੈਰੀ ਹੇਠ ਸਿਰ ਖੜੇ ਹੋ ਜਾਣ। ਉਦੋਂ ਇੱਕ ਪਾਲਿਸੀ ਬਣ ਵੀ ਗਈ ਸੀ ਦੋ ਹਜ਼ਾਰ ਪੰਦਰਾਂ 'ਚ, ਡੀਸੀ ਦੀ ਅਗਵਾਈ 'ਚ ਕਮੇਟੀਆਂ ਵੀ ਬਣੀਆਂ, ਬਾਕੀ ਵੀ ਨੇ। ਇਹ ਗਵਰਨਮੈਂਟ ਨੇ ਆ ਕੇ ਤਾਂ ਸਾਰੀਆਂ ਕਮੇਟੀਆਂ ਨੂੰ ਕਹਿਤਾ ਕੋਈ ਕੇਸ ਹੀ ਨਹੀਂ ਫੜਨਾ, ਉਹ ਕੋਈ ਅਰਜੀ ਵੀ ਨਹੀਂ ਫੜ ਰਹੇ, ਨਾ ਕੋਈ ਡਾਟਾ। ਇਹ ਤੋਂ ਬਾਅਦ ਆ ਢਾਈ ਤਿੰਨ ਸਾਲ ਦਾ ਵੀ ਕਿੰਨੀਆਂ ਨੇ ਅਖਬਾਰ 'ਚ ਛਪਦੀ ਹੈ ਰੋਜ਼ ਇੱਕ ਅੱਧੀ ਗੱਲ ਕਿ ਆਹ ਚੀਜ਼ਾਂ ਇਹ ਅੱਜ ਫਲਾਣੇ ਥਾਂ ਖੁਦਕੁਸ਼ੀ ਹੋ ਗਈ, ਫਲਾਣੇ ਥਾਂ ਹੋ ਗਈ। ਇਹ ਚੁੱਪ ਹੀ ਕਰਕੇ ਬਿਲਕੁਲ।
ਨਹੀਂ, ਇੱਥੇ ਇੱਥੇ ਮੈਂ ਫੇਰ ਤੁਹਾਨੂੰ ਜ਼ਿਕਰ ਕਰਾਂਗਾ, ਤੁਹਾਡੀ ਬੈਕਗ੍ਰਾਉਂਡ ਪੇਂਡੂ ਬੈਕਗ੍ਰਾਉਂਡ ਹੈ। ਇਹ ਇੱਕ ਖੇਡ ਹੈ ਜਿਹਦੇ ਵਿੱਚ ਸਾਨੂੰ ਦਾਣੇ ਬਣਾਉਣ ਵਾਲੇ ਸੰਦ ਹੀ ਬਣਾ ਕੇ ਰੱਖਣਾ ਚਾਹੁੰਦੇ ਨੇ। ਅਸੀਂ ਸੂਝਵਾਨ ਹੋ ਕੇ ਸਰਕਾਰ ਦੇ ਗਲ ਨਾ ਪਈਏ, ਇੰਨਾ ਉਲਝਾ ਕੇ ਰੱਖੋ ਇਸ਼ੂਜ਼ ਨੂੰ ਜਿਹੜਾ ਸਾਨੂੰ ਸਮਝ ਹੀ ਨਾ ਪਵੇ, ਅਸੀਂ ਕਿਸੇ ਦੀ ਲੱਤ ਕਿਸੇ ਦੀ ਬਾਂਹ ਫੜ ਕੇ ਅਸੀਂ ਲੜੀ ਜਾਵਾਂਗੇ। ਤੇ ਪਰ ਹੁਣ ਸਮਾਂ ਬਦਲ ਗਿਆ, ਹੁਣ ਤਾਂ ਕਿਸਾਨਾਂ ਨੂੰ ਜਾਗਰੂਕ ਹੋਣਾ ਪਏਗਾ, ਇੱਕ ਗੱਲ। ਦੂਸਰਾ, ਜਾਗਰੂਕ ਹੋ ਕੇ ਲੜਾਈ ਕੌਣ ਕਿਸ ਤਰ੍ਹਾਂ ਸਮਝ ਕੇ ਲੜ ਰਿਹਾ ਉਹਨੂੰ ਦੇਖਣਾ ਪਏਗਾ, ਫਿਰ ਉਹਨੂੰ ਸਪੋਰਟ ਕਰਨਾ ਪਏਗਾ ਲੜਾਈ ਨੂੰ। ਨਹੀਂ ਤਾਂ ਅੱਜ ਅੱਜ ਜਿਸ ਤਰ੍ਹਾਂ ਦਾ ਸਿਸਟਮ ਹੈ, ਇੱਥੇ ਹੀ ਨਹੀਂ ਸਾਰੀ ਦੁਨੀਆ ਦੇ ਵਿੱਚ ਸਾਰੇ ਕਾਰਪੋਰੇਟ ਜਿਹੜੇ ਨੇ ਭਾਰੂ ਨੇ। ਹੁਣ ਤੁਸੀਂ ਅਮਰੀਕਾ ਵਿੱਚ ਨਵਾਂ ਰਾਸ਼ਟਰਪਤੀ ਆਇਆ ਡੋਨਲਡ ਟਰੰਪ, ਉਹਨੇ ਐਚ ਵਨ ਬੀ ਵੀਜ਼ੇ ਤੇ ਕੁਝ ਬੋਲਿਆ, ਦੂਜੇ ਦਿਨ ਕੰਨ ਮਰੋੜਿਆ ਐਲਨ ਮਸਕ ਨੇ, ਉਹ ਆਪਣੀ ਗੱਲ ਬਦਲ ਗਿਆ। ਇਹਦਾ ਮਤਲਬ ਕਾਰਪੋਰੇਟਸ ਅੱਜ ਸਾਰੀਆਂ ਸਰਕਾਰਾਂ ਦੇ ਉੱਤੇ ਭਾਰੂ ਹੋ ਗਏ।
ਸਾਰੀ ਦੁਨੀਆ ਨੂੰ ਕਰ
ਤੇ ਹੁਣ ਹੈ ਕਿ ਉਹਨਾਂ ਨੇ ਇਸ ਦੇਖ ਲਿਆ ਭਈ ਅਸੀਂ ਇੰਡਸਟਰੀ 'ਚ ਅਸੀਂ ਸਭ ਕੁਝ ਲਾ ਕੇ ਦੇਖ ਲਿਆ, ਅਸੀਂ ਵਪਾਰ 'ਚ ਦੇਖ ਲਿਆ, ਤੇ ਜੇ ਅਨਾਜ ਸਾਡੇ ਹੱਥ 'ਚ ਆ ਜਾਏ ਤਾਂ ਦੁਨੀਆ ਸਾਡੀ ਗੁਲਾਮ ਹੋਊ। ਉਹ ਹੁਣ ਜਿੱਥੇ ਜਾਂਦੇ ਨੇ, ਚਾਹੇ ਬਿਲ ਗੇਟਸ ਹੈ ਚਾਹੇ ਐਲਨ ਮਸਕ ਹੈ, ਇਹ ਜਿਹੜੇ ਕਾਰਪੋਰੇਟਸ ਨੇ ਲੱਖ ਲੱਖ ਏਕੜ ਜ਼ਮੀਨ ਖਰੀਦਦੇ ਨੇ।
ਹੂੰ
ਹੁਣ ਸਾਰੀ ਦੁਨੀਆ 'ਚ ਦਬਾਅ ਇਹ ਹੈ ਵੀ ਜ਼ਮੀਨ ਨਾ ਕਿਸਾਨ ਦੇ ਕੋਲ ਰਹਿਣ ਦਿਓ।
ਉਹਨਾਂ ਨੂੰ ਅੱਜ ਕੱਲ੍ਹ ਨਾਮ ਵੀ ਦਿੱਤਾ ਜਾ ਰਿਹਾ ਲੈਂਡ ਗ੍ਰੈਬਰ 'ਚ।
ਹਾਂ, ਉਹ ਕਹੀ ਜਾ ਰਹੇ ਨੇ। ਔਰ ਉਹ ਸਾਰਾ ਕੁਝ ਇਹ ਤਾਂ ਜਿਹੜੀ ਪਿਛਲੀ ਲੜਾਈ ਸੀ ਉਹਦੀ ਸ਼ੁਰੂਆਤ ਇੱਥੋਂ ਹੋਈ ਸੀ, ਜਦੋਂ ਦੋ ਹਜ਼ਾਰ ਸਤਾਰਾਂ ਵਿੱਚ ਮੈਂ ਨੀਤੀ ਆਯੋਗ ਦੀ ਮੀਟਿੰਗ 'ਚ ਗਿਆ, ਉੱਥੇ ਕਿਹਾ ਜੀ ਗਰੋਥ ਰੇਟ ਘਟ ਗਿਆ, ਇਹਨੂੰ ਕਿਵੇਂ ਇੰਪਰੂਵ ਕਰਨਾ ਹੈ। ਉੱਥੇ ਕਾਰਪੋਰੇਟ ਸੀ, ਉਹਨਾਂ ਨੇ ਕਿਹਾ ਜੀ ਅਸੀਂ ਪਹਿਲਾਂ ਇਕੋਨੋਮਿਸਟਾਂ ਨੇ ਕਿਹਾ ਜੀ ਇਨਵੈਸਟਮੈਂਟ ਚਾਹੀਦੀ ਹੈ, ਇਨਵੈਸਟਮੈਂਟ ਕਰੋ। ਇਨਵੈਸਟਮੈਂਟ ਕਿਸਾਨਾਂ ਕੋਲ ਤਾਂ ਹੈ ਨਹੀਂ, ਕਾਰਪੋਰੇਟਸ ਨੂੰ ਰਿਕੁਐਸਟ ਕਰੋ। ਕਾਰਪੋਰੇਟਸ ਨੇ ਕਿਹਾ we are ready to invest, ਪਰ ਸ਼ਰਤਾਂ ਹੈ। ਸ਼ਰਤ ਕੀ ਹੈ? ਸਾਨੂੰ ਪੰਜ ਪੰਜ ਸੱਤ ਸੱਤ ਹਜ਼ਾਰ ਏਕੜ ਦੇ ਕਲਸਟਰ ਬਣਾ ਕੇ ਦੇ ਦਿਓ, ਪੰਜਾਹ ਸਾਲ ਵਾਸਤੇ ਲੀਜ਼ ਤੇ ਦੇ ਦਿਓ, ਤੇ ਕਿਸਾਨ ਜਿਹਦੀ ਜ਼ਮੀਨ ਆ ਉਹਨੂੰ ਤੁਸੀਂ ਜਿਹੜਾ ਠੇਕਾ ਤੁਸੀਂ ਤੈਅ ਕਰ ਦਿਓ, ਅਸੀਂ ਸਰਕਾਰ ਨੂੰ ਦੇ ਦਾਂਗੇ, ਸਰਕਾਰ ਉਹਨਾਂ ਨੂੰ ਠੇਕਾ ਪੇ ਕਰ ਦਿਆ ਕਰੇ, ਤੇ ਪਰ ਉਹ ਸਾਡੇ ਕੰਮ 'ਚ ਦਖਲ ਨਾ ਦੇਵੇ।
ਬਣਾ ਕੇ ਦੇਣਾ।
ਜੇ ਉਹਨੇ ਕੰਮ ਕਰਨਾ ਐਜ਼ ਮਜ਼ਦੂਰ ਕੰਮ ਕਰੇ। ਪੰਜਾਹ ਸਾਲ ਦਾ ਮਤਲਬ ਇਹ ਹੈ ਵੀ ਵੀਹ ਕੁ ਸਾਲ ਇੱਕ ਬੰਦਾ, ਇੱਕ ਪੀੜ੍ਹੀ ਕੰਮ ਕਰਦੀ ਹੈ, ਫਿਰ ਨਵੀਂ ਪੀੜ੍ਹੀ ਆ ਜਾਂਦੀ ਹੈ। ਇਹਦਾ ਮਤਲਬ ਤਿੰਨ ਪੀੜ੍ਹੀਆਂ ਦੂਰ ਹੋ ਜਾਣ ਜ਼ਮੀਨ ਤੋਂ, ਇੰਨੇ ਨੂੰ ਉਹਨਾਂ ਨੂੰ ਭੁੱਲ ਜੂ ਵੀ ਅਸੀਂ ਮਾਲਕ ਹਾਂ, ਕੋਈ ਕੋਈ ਗ੍ਰਾਂਟ ਮਿਲਦੀ ਹੈ। ਇਦਾਂ ਦੀ ਜਿਹੜਾ ਮਾਈਂਡ ਸੈਟ ਹੈ ਨਾ, ਇਹ ਪੋਲੀਟੀਕਲ ਲੀਡਰਸ਼ਿਪ ਦਾ ਤੇ ਕਾਰਪੋਰੇਟਸ ਦਾ, ਉਹ ਇੱਕੋ ਵੇਵਲੈਂਥ ਤੇ ਚੱਲ ਰਹੇ ਨੇ। ਇਹ ਟੋਟਲੀ ਐਂਟੀ ਫਾਰਮਰ ਹੈ, ਐਂਟੀ ਮਜ਼ਦੂਰ ਹੈ, ਆਮ ਆਦਮੀ ਦੇ ਉਲਟ ਹੈ। ਤੁਸੀਂ ਹੁਣ ਦੇਖਿਓ, ਅੱਜ ਮੈਂ ਮੈਂ ਇੱਕ ਗੱਲ ਮੈਂ ਬੜੀ ਦੇਰ ਤੋਂ ਆਪਣੇ ਸਾਥੀਆਂ ਨੂੰ ਕਹਿਣਾ ਵੀ ਇੱਕ ਮੁਹਿੰਮ ਸ਼ੁਰੂ ਕਰੀਏ। ਸਾਡੇ ਸ਼ਹਿਰਾਂ ਵਿੱਚ ਬੈਠੇ ਬਹੁਤ ਸਾਰੇ ਲੋਕ ਕਹੀ ਜਾਂਦੇ ਨੇ, ਦੇਖੋ ਜੀ ਇਹ ਤਾਂ ਕਿਸਾਨ ਤਾਂ ਤੀਏ ਦਿਨ ਧਰਨਾ ਲਾ ਕੇ ਬਹਿ ਜਾਂਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਕ ਕੰਧ ਹੈ ਕਾਰਪੋਰੇਟਸ ਦੇ ਅੱਗੇ ਖੜੀ, ਜੇ ਕੰਧ ਟੁੱਟ ਗਈ ਤਾਂ ਉਹਦੇ ਬਾਅਦ ਜਿਹੜੇ ਹੁਣ ਬਣ ਰਹੇ ਨੇ ਨਾ ਮਾਲ, ਸੜਕਾਂ ਨਿਕਲ ਰਹੀਆਂ ਨੇ, ਇਹ ਸੜਕਾਂ ਤੇ ਹਰ ਦਸ ਕਿਲੋਮੀਟਰ ਤੇ ਕਿਤੇ ਫੂਡ ਕੋਰਟ ਬਣਨਾ ਹੈ, ਕਿਤੇ ਮਾਲ ਬਣਨਾ ਹੈ, ਕਿਤੇ ਕੁਝ ਬਣਨਾ ਹੈ, ਉਹਨੇ ਬਾਜ਼ਾਰ ਖਾ ਜਾਣਾ।
ਮਾਲ ਤਾਂ ਸਾਰੀ ਭਾਰਤ ਮਾਲਾ ਪ੍ਰੋਜੈਕਟ ਜਿਹੜੀ ਹੈ।
ਔਰ ਇਹ ਤਾਂ ਇਹ ਇਹ ਤਾਂ ਦਸ ਦਿਨ ਨਹੀਂ ਕੱਢਣੇ, ਜਿਹੜੇ ਸਾਡੇ ਵਪਾਰੀ ਵੀਰ ਨੇ ਨਾ, ਦਸ ਦਿਨ ਨਹੀਂ ਕੱਢਣੇ। ਇਹਨਾਂ ਦੇ ਜਿਹੜਾ ਅਸੀਂ ਲੜਾਈ ਲੜ ਰਹੇ ਹਾਂ, ਇਹ ਇੱਕ ਤਰ੍ਹਾਂ ਦਾ ਇਹਨਾਂ ਵਾਸਤੇ ਇੱਕ ਸ਼ੈਲਟਰ ਹੈ। ਔਰ ਜੇ ਇਹ ਸ਼ੈਲਟਰ ਵੀ ਜਾਂਦੀ ਲੱਗੀ ਤਾਂ ਟੋਟਲ ਸਭ ਕੁਝ ਕਾਰਪੋਰੇਟਾਈਜੇਸ਼ਨ ਹੋ ਰਿਹਾ ਹੈ। ਮੋਦੀ ਸਰਕਾਰ ਕੀ, ਸਾਰੀਆਂ ਸਰਕਾਰਾਂ ਕਾਰਪੋਰੇਟਸ ਅੱਗੇ ਝੁਕ ਗਈਆਂ। ਦੁਨੀਆ ਦੇ ਹਰ ਕਾਰਪੋਰੇਟਸ ਅੱਜ ਸਰਕਾਰਾਂ ਦੇ ਸਿਰ ਤੇ ਬੈਠੇ ਨੇ ਔਰ ਆਪਣੀਆਂ ਸ਼ਰਤਾਂ ਡਿਕਟੇਟ ਕਰਾ ਕੇ ਦੁਨੀਆ ਨੂੰ ਚਲਾ ਰਹੇ ਨੇ। ਇਹਦੇ ਤੇ ਚੌਕਸ ਹੋਣਾ ਪਏਗਾ।
ਬਿਲਕੁਲ, ਖੇਡ ਵੱਡੀ ਹੈ ਕਾਫੀ ਤੇ ਥੋੜੀ ਜੀ ਸਮਝਣ ਦੇ ਵਿੱਚ ਉਲਝਣ ਭਰਪੂਰ ਵੀ ਹੈ, ਜਿਵੇਂ ਭੁੱਲ ਭੁਲਾਈਆਂ ਵਾਲੀ ਜਿਹੜੀ ਖੇਡ ਹੁੰਦੀ ਸੀ। ਪਰ ਜਦੋਂ ਲਗਾਤਾਰ ਬੈਠ ਕੇ, ਨਿੱਠ ਕੇ, ਜਦੋਂ ਜਿਹੜਾ ਸਾਨੂੰ ਗੁਰੂ ਨਾਨਕ ਸਾਹਿਬ ਨੇ ਸੰਵਾਦ ਦਾ ਇੱਕ ਰਸਤਾ ਦੱਸਿਆ, ਆਪਸਦਾਰੀ 'ਚ ਬੈਠ ਕੇ ਜਦੋਂ ਲੋਕ ਗੱਲ ਕਰਦੇ ਨੇ ਤਾਂ ਸਮਝ ਨਾ ਆਵੇ ਇਹ ਵੀ ਨਹੀਂ ਕੁਝ ਹੁੰਦਾ, ਕੋਈ ਐਡੀ ਔਖੀ ਚੀਜ਼ ਵੀ ਨਹੀਂ ਹੁੰਦੀ। ਇਸੇ ਕਰਕੇ ਕੁਝ ਬੁਨਿਆਦੀ ਮੁੱਦਿਆਂ ਨੂੰ ਸਮਝ ਕੇ, ਕੁਝ ਬੁਨਿਆਦੀ ਮੁੱਦਿਆਂ ਨੂੰ ਫੋਕਸ ਕਰਕੇ ਲੜਾਈ ਦਾ ਫੋਕਸ ਕੋਈ ਰੱਖਣਾ ਪਏਗਾ, ਤੇ ਨਹੀਂ ਤਾਂ ਲੜਾਈ ਲਈ ਤਾਂ ਸਾਰੇ ਹੀ ਮੁੱਦੇ ਨੇ, ਹਰ ਬੰਦੇ ਲਈ ਆਪੋ ਆਪਣਾ ਮੁੱਦਾ ਹੈਗਾ ਹੀ ਹੈ। ਆਉਣ ਵਾਲੇ ਦਿਨਾਂ 'ਚ ਇਹ ਚੀਜ਼ਾਂ ਤੇ ਹੋਰ ਜ਼ਿਆਦਾ ਤਵੱਜੋ ਦੇਣ ਦੀ ਲੋੜ ਹੈ। ਅੱਜ ਲਈ ਇੰਨਾ ਹੀ, ਤੁਸੀਂ ਦੇਖਦੇ ਰਹੋ Pulaangh। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।